ਸੁਖਦੇਵ ਸਿੰਘ ਨਾਂ ਦਾ ਇੱਕ ਵਿਅਕਤੀ, ਜਿਹਨੇ ਆਪਦੀ ਜ਼ਿੰਦਗੀ ਦੇ ਵਿੱਚ ਕੋਈ ਚੰਗਾ ਕੰਮ ਨਹੀਂ ਕੀਤਾ ਸੀ, ਪਰ ਅਖੀਰ ਸਮੇਂ ਜਦੋਂ ਉਹ ਦੇਖਦਾ ਵੀ ਉਹਦਾ ਪੁੱਤ ਉਹਦੇ ਵਾਲੇ ਰਾਹਾਂ ਤੇ ਚੱਲ ਪਿਆ, ਤਾਂ ਉਹ ਆਪਣੀ ਮਰਹੂਮ ਪਤਨੀ ਨੂੰ ਯਾਦ ਕਰਦਿਆਂ ਆਪਣੀ ਨੂੰਹ ਦੀ ਜਦੋਂ ਹਾਲਤ ਵੇਖਦਾ ਤੇ ਕਿਵੇਂ ਉਹ ਆਪਣੇ ਪੁੱਤ ਨੂੰ ਛੱਡ ਕੇ ਆਪਣੀ ਨੂੰਹ ਦੇ ਹੱਕ ਵਿੱਚ ਖੜਦਾ ਤੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਕੀਤੇ ਹੋਏ ਮਾੜੇ ਕੰਮਾਂ ਦਾ ਪਛਤਾਵਾ ਕਰਦਾ। ਇਸ ਕਹਾਣੀ ਬਾਰੇ ਅੱਗੇ ਜਾਣਾਂਗੇ। ਸੁਖਦੇਵ ਸਿੰਘ ਸਵੇਰੇ ਉੱਠਦਾ ਤਾਂ ਸੁਖਦੇਵ ਸਿੰਘ ਦੀ ਨੂੰਹ ਰਾਣੀ ਉਹਦੇ ਲਈ ਚਾਹ ਲੈ ਕੇ ਆਉਂਦੀ ਆ। ਜਦੋਂ ਉਹ ਚਾਹ ਦਾ ਗਲਾਸ ਉਹਨੂੰ ਫੜਾਉਣ ਲੱਗਦੀ ਆ ਤਾਂ ਸੁਖਦੇਵ ਸਿੰਘ ਇੱਕ ਗੱਲ ਨੋਟ ਕਰਦਾ ਵੀ ਰਾਣੀ ਦੇ ਹੱਥਾਂ ਤੇ ਤੇ ਬਾਂਹ ਤੇ ਨੀਲ ਪਏ ਹੋਏ ਸੀ, ਤੇ ਉਹਨੂੰ ਸਮਝਣ ਦੇ ਵਿੱਚ ਦੇਰ ਨਹੀਂ ਲੱਗਦੀ ਵੀ ਉਹਦੇ ਪੁੱਤਰ ਵਿੱਕੀ ਨੇ ਉਹਦੀ ਨੂੰਹ ਰਾਣੀ ਨੂੰ ਰਾਤ ਫਿਰ ਕੁੱਟਿਆ। ਅਕਸਰ ਇਹੀ ਹੁੰਦਾ ਸੀ। ਵਿੱਕੀ ਸੀ ਜਿਹੜਾ, ਉਹ ਵਿਹਲੜ ਕਿਸਮ ਦਾ ਮੁੰਡਾ ਸੀ। ਰਾਤ ਨੂੰ ਸ਼ਰਾਬ ਨਾਲ ਡੱਕ ਕੇ ਆਉਂਦਾ ਤੇ ਆਪਣੇ ਘਰ ਵਾਲੀ ਦੀ ਕੁੱਟਮਾਰ ਕਰਦਾ। ਸੁਖਦੇਵ ਸਿੰਘ ਆਪਣੀ ਨੂੰਹ ਦੀ ਬਾਂਹ ਤੇ ਪਏ ਹੋਏ ਨੀਲ ਵੇਖ ਕੇ ਸੋਚਾਂ ਦੇ ਵਿੱਚ ਪੈ ਜਾਂਦਾ ਤੇ ਉਹ ਪੁੱਛਣਾ ਚਾਹੁੰਦਾ ਹੁੰਦਾ ਆਪਦੀ ਨੂੰਹ ਨੂੰ ਵੀ ਕੀ ਰਾਤ ਵਿੱਕੀ ਨੇ ਤੈਨੂੰ ਫੇਰ ਕੁੱਟਿਆ? ਪਰ ਉਹ ਸੋਚਦਾ ਵੀ ਮੈਂ ਪੁੱਛ ਕੇ ਸ਼ਾਇਦ ਉਹਦੇ ਇਹ ਜ਼ਖਮ ਦੁਬਾਰਾ ਹਰੇ ਕਰ ਦੂੰਗਾ। ਉਹ ਨਾ ਬਹੁਤ ਸੋਚਦਾ। ਚੁੱਪਚਾਪ ਉਹ ਚਾਹ ਪੀ ਕੇ ਘਰੋਂ ਚਲਿਆ ਜਾਂਦਾ ਤੇ ਆਪਣੇ ਖੇਤ ਜਾ ਕੇ ਬਹਿ ਜਾਂਦਾ। ਖੇਤ ਮੋਟਰ ਵਾਲੇ ਕੋਠੇ ਦੇ ਵਿੱਚ ਜਾ ਕੇ ਉਹ ਮੰਜੇ ਤੇ ਲੇਟ ਜਾਂਦਾ ਤੇ ਉੱਥੇ ਪਿਆ ਉਹ ਸੋਚਦਾ ਵੀ ਜੇ ਮਹਿੰਦਰ ਕੌਰ ਹੁੰਦੀ ਤਾਂ ਉਹ ਆਪਣੇ ਪੁੱਤ ਨੂੰ ਸਮਝਾਉਂਦੀ, ਆਪਣੀ ਨੂੰਹ ਦਾ ਹਾਲ ਚਾਲ ਪੁੱਛਦੀ, ਤਾਂ ਮੇਰੀ ਨੂੰਹ ਜਿਹੜੀ ਕਿ ਗਊ ਆ ਇੱਕ, ਉਹਦੀ ਇਹ ਹਾਲਤ ਨਾ ਹੁੰਦੀ। ਫਿਰ ਨਾਲ ਦੀ ਨਾਲ ਉਹਦੇ ਦਿਮਾਗ 'ਚ ਇੱਕ ਗੱਲ ਆਉਂਦੀ ਆ ਵੀ ਮਹਿੰਦਰ ਕੌਰ ਐਂ ਜਾਣ ਵਾਲੀ ਹੈ ਨਹੀਂ ਸੀ। ਮਹਿੰਦਰ ਕੌਰ ਜੇ ਇਸ ਦੁਨੀਆ ਨੂੰ ਛੱਡ ਕੇ ਗਈ ਆ ਤਾਂ ਮੇਰੇ ਕੀਤੇ ਕਰਮਾਂ ਕਰਕੇ ਛੱਡ ਕੇ ਗਈ ਆ। ਇਹ ਸੋਚਦਾ ਸੋਚਦਾ ਉਹ ਆਪਣੀ ਪਿਛਲੀ ਜ਼ਿੰਦਗੀ ਦੇ ਵਿੱਚ ਗੁਆਚ ਜਾਂਦਾ। ਉਹ ਵੇਲਾ ਉਹਦੇ ਯਾਦ ਆਉਂਦਾ ਵੀ ਜਦੋਂ ਸੁਖਦੇਵ ਸਿੰਘ ਆਪਣੀ ਜਵਾਨੀ ਦੇ ਦਿਨਾਂ ਵਿੱਚ ਸੀ ਤੇ ਉਹ ਵਿਗੜੇ ਹੋਏ ਮੁੰਡਿਆਂ ਨਾਲ ਰਲਣ ਲੱਗ ਗਿਆ। ਸੁਖਦੇਵ ਸਿੰਘ ਦਾ ਪਿਓ ਤੇ ਮਾਂ ਬਹੁਤ ਹੀ ਭੋਲੇ ਭਾਲੇ ਤੇ ਪਿੰਡ ਦੇ ਵਿੱਚ ਬਹੁਤ ਸਿਆਣੇ ਸਮਝੀ ਜਾਂਦੇ ਇੱਕ ਬਜ਼ੁਰਗ ਜੋੜਾ ਸੀ ਵੀ ਪਿੰਡ ਦੇ ਵਿੱਚ ਕੋਈ ਵੀ ਕੰਮ ਕਰਨਾ ਹੁੰਦਾ ਤਾਂ ਸੁਖਦੇਵ ਦੇ ਪਿਓ ਦੀ ਰਾਏ ਜ਼ਰੂਰ ਲਈ ਜਾਂਦੀ ਸੀ। ਜਦੋਂ ਸੁਖਦੇਵ ਸਿੰਘ ਦੇ ਪਿਓ ਨੂੰ ਇਹ ਗੱਲ ਪਤਾ ਲੱਗਦੀ ਆ ਵੀ ਮੇਰਾ ਪੁੱਤ ਵਿਗੜਦਾ ਜਾਂਦਾ, ਤਾਂ ਉਹ ਆਪਣੀ ਘਰ ਵਾਲੀ ਜੰਗੀਰੋ ਨਾਲ ਗੱਲ ਕਰਦਾ ਕਿ ਜੰਗੀਰ ਕੁਰੇ, ਆਪਾਂ ਤਾਂ ਹਨਾ ਦੋਨੋਂ ਹੀ ਨਰਮ ਸੀ, ਪਰ ਆਪਣੀ ਔਲਾਦ ਆਪਣੇ ਦੋਨਾਂ ਚੋਂ ਕਿਸੇ ਤੇ ਨਹੀਂ ਗਈ। ਮੈਂ ਪਿੰਡ ਦੇ ਵਿੱਚ ਜੋ ਗੱਲਾਂ ਸੁਣੀਆਂ, ਮੇਰਾ ਦਿਲ ਟੁੱਟ ਗਿਆ। ਆਪਣਾ ਸੁਖਦੇਵ ਗਲਤ ਮੁੰਡਿਆਂ ਦੇ ਚੱਕਰ 'ਚ ਫਸਿਆ ਹੋਇਆ।
ਉਹ ਕਹਿੰਦੀ ਕਿ ਸੁਖਦੇਵ ਦੇ ਬਾਪੂ, ਐਂ ਕਰ, ਹੁਣ ਤਾਂ ਮੌਕਾ ਸੰਭਲ ਜੂ, ਵਿਆਹ ਨਾ ਕਰ ਦਈਏ ਇਹਦਾ। ਉਹ ਕਹਿੰਦਾ ਕਿ ਵਿਆਹ ਨੂੰ ਕਿਹੜਾ ਮੰਨਣਾ, ਨਸ਼ੇ ਇਹ ਕਰਦਾ, ਬਾਹਰ ਅੰਦਰ ਇਹ ਤੁਰਿਆ ਫਿਰਦਾ, ਮੈਂ ਤਾਂ ਜੋ ਗੱਲਾਂ ਸੁਣੀਆਂ ਮੈਨੂੰ ਤਾਂ ਧਰਤੀ ਵੇਲ ਨਾ ਦੇਵੇ। ਕਿਉਂਕਿ ਉਹਨਾਂ ਨੂੰ ਪਤਾ ਲੱਗ ਚੁੱਕਿਆ ਸੀ ਕਿ ਸੁਖਦੇਵ ਸਿੰਘ ਤੀਵੀਆਂ ਵਾਲੇ ਚੱਕਰਾਂ 'ਚ ਪਿਆ, ਨਸ਼ਾ ਕਰਦਾ, ਸ਼ਰਾਬ ਪੀਂਦਾ ਤੇ ਕੰਮ ਕੋਈ ਨਹੀਂ ਕਰਦਾ। ਦੋਨੇ ਜੀ ਰਾਏ ਕਰਦੇ ਆ। ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ 'ਚ ਕਿਤੇ ਵੀ ਕਹਿ ਲਓ, ਜਿੱਥੇ ਇਹ ਸਮਾਜ ਵੱਸਦਾ, ਅਕਸਰ ਇਹ ਗੱਲ ਹੁੰਦੀ ਆ ਵੀ ਜੇ ਮੁੰਡਾ ਵਿਗੜ ਰਿਹਾ ਜਾਂ ਕੁੜੀ ਵਿਗੜ ਰਹੀ ਆ ਤਾਂ ਉਹਦਾ ਵਿਆਹ ਕਰ ਦਿਓ, ਉਹ ਸੁਧਰ ਜਾਣਗੇ। ਪਰ ਉਦੋਂ ਉਹ ਇਹ ਨਹੀਂ ਸੋਚਦੇ ਹੁੰਦੇ ਵੀ ਅਸੀਂ ਆਪਣੇ ਪੁੱਤ ਜਾਂ ਧੀ ਨੂੰ ਵਿਗੜੇ ਹੋਏ ਨੂੰ ਸੁਧਾਰਨ ਦੇ ਲਈ ਜਿਹੜੇ ਦੇ ਲੜ ਲਾ ਰਹੇ ਹਾਂ, ਵੀ ਉਹਦੀ ਜ਼ਿੰਦਗੀ ਦਾ ਕੀ ਹਸ਼ਰ ਹੋਊਗਾ। ਚਲੋ ਹੁਣ ਜਿਵੇਂ ਸੁਖਦੇਵ ਸਿੰਘ ਦੇ ਪਿਓ ਦਾ ਪਿੰਡ ਦੇ ਵਿੱਚ ਵਧੀਆ ਵਰਤਾਰਾ ਸੀ, ਸੁਖਦੇਵ ਸਿੰਘ ਕਿਸੇ ਨੂੰ ਕਹਿ ਕੇ ਆਪਣੇ ਪੁੱਤਰ ਵਾਸਤੇ ਰਿਸ਼ਤਾ ਲੈ ਲੈਂਦਾ ਮਹਿੰਦਰ ਕੌਰ ਦਾ। ਮਹਿੰਦਰ ਕੌਰ ਆ ਜਿਹੜੀ, ਉਹ ਮਾਂ ਪਿਓ ਵਾਰੀ ਕੁੜੀ ਸੀ, ਉਹਦੀ ਚਾਚੀ ਸੀ ਜਿਹੜੀ ਉਹ ਪਾਲਦੀ ਸੀ ਉਹਨੂੰ, ਤੇ ਚਾਚੇ ਚਾਚੀ ਨੇ ਕੋਈ ਬਹੁਤੀ ਪੁੱਛ ਪੜਤਾਲ ਨਾ ਕਰੀ ਤੇ ਸੁਖਦੇਵ ਸਿਉਂ ਨੂੰ ਮਹਿੰਦਰ ਕੌਰ ਦਾ ਰਿਸ਼ਤਾ ਹੋ ਜਾਂਦਾ। ਜੰਗੀਰ ਕੌਰ ਤੇ ਉਹਦੇ ਘਰ ਵਾਲਾ ਖੁਸ਼ ਹੁੰਦੇ ਆ ਵੀ ਚੱਲ ਹੁਣ ਸਾਡਾ ਮੁੰਡਾ ਵਿਆਹਿਆ ਗਿਆ ਤੇ ਹੁਣ ਸ਼ਾਇਦ ਇਹ ਸੁਧਰ ਜੇ। ਮਹਿੰਦਰ ਕੌਰ ਜਦੋਂ ਵਿਆਹ ਕੇ ਆਪਣੇ ਸਹੁਰੇ ਘਰ ਆਉਂਦੀ ਆ ਤਾਂ ਥੋੜ੍ਹੇ ਜਿਹੇ ਦਿਨਾਂ ਵਿੱਚ ਹੀ ਜੰਗੀਰ ਕੌਰ ਸਮਝ ਜਾਂਦੀ ਆ ਵੀ ਮੇਰੀ ਨੂੰਹ ਤਾਂ ਰੱਬ ਦਾ ਹੀ ਰੂਪ ਆ, ਗਊ ਆ। ਉਹਨੇ ਕਦੇ ਵੀ ਆਪਣੇ ਸੱਸ ਜਾਂ ਸਹੁਰੇ ਕੋਲ ਇਸ ਗੱਲ ਦੀ ਸ਼ਿਕਾਇਤ ਨਾ ਕੀਤੀ ਵੀ ਸੁਖਦੇਵ ਸਿੰਘ ਦਾਰੂ ਕਿਉਂ ਪੀਂਦਾ। ਸ਼ੁਰੂ ਸ਼ੁਰੂ 'ਚ ਮਹਿੰਦਰ ਕੌਰ ਨੂੰ ਇਹ ਗੱਲ ਪਤਾ ਲੱਗੀ ਵੀ ਸੁਖਦੇਵ ਸਿੰਘ ਦਾਰੂ ਪੀਂਦਾ ਤਾਂ ਉਹਨੇ ਕਦੇ ਵੀ ਲਾਂਭਾ ਨਾ ਦਿੱਤਾ। ਅੰਦਰੇ ਅੰਦਰ ਉਹ ਸੋਚਦੀ, ਫਿਰ ਉਹ ਸੋਚਦੀ ਵੀ ਚੱਲ ਬੰਦਿਆਂ ਦੇ ਪੀਣ ਲਈ ਬਣੀ ਆ, ਵੀ ਬੰਦੇ ਪੀ ਲੈਂਦੇ ਆ। ਪਰ ਹੌਲੀ ਹੌਲੀ ਜਦੋਂ ਸੁਖਦੇਵ ਸਿਉਂ ਪਹਿਲਾਂ ਤਾਂ ਮਹੀਨਾ ਕੁ ਘਰ ਰਿਹਾ, ਨਵੀਂ ਵਿਆਹੀ ਘਰ ਵਾਲੀ ਆਈ ਸੀ, ਉਸ ਤੋਂ ਬਾਅਦ ਸੁਖਦੇਵ ਸਿੰਘ ਆਪਣੀਆਂ ਪੁਰਾਣੀਆਂ ਆਦਤਾਂ ਤੇ ਆ ਜਾਂਦਾ। ਮੁੰਡਿਆਂ ਦੇ ਨਾਲ ਰਲਣਾ, ਦਾਰੂ ਪੀਣੀ, ਰੱਜ ਕੇ ਆਉਣਾ ਤੇ ਹੌਲੀ ਹੌਲੀ ਤਾਂ ਉਹ ਆਪਣੇ ਘਰ ਵਾਲੀ ਨੂੰ ਕੁੱਟਣ ਮਾਰਨ ਲੱਗ ਜਾਂਦਾ। ਆਪਣੇ ਘਰ ਵਾਲੀ ਤੇ ਹੱਥ ਉਠਾਉਂਦਾ, ਕੁੱਟਦਾ ਮਾਰਦਾ। ਤਾਂ ਮਹਿੰਦਰ ਕੌਰ ਸੀ ਜਿਹੜੀ, ਉਹ ਕੁੱਟ ਖਾ ਲੈਂਦੀ, ਸਹਿ ਲੈਂਦੀ, ਪਰ ਸੀ ਨਾ ਕਰਦੀ। ਜੰਗੀਰ ਕੌਰ ਤੇ ਉਹਦੇ ਘਰ ਵਾਲੇ ਨੂੰ ਜਦੋਂ ਇਹ ਗੱਲ ਪਤਾ ਲੱਗਦੀ ਆ ਵੀ ਅਸੀਂ ਤਾਂ ਆਪਣਾ ਪੁੱਤ ਸੁਧਾਰਨ ਲਈ ਬਗਾਨੀ ਧੀ ਸੂਲੀ ਟੰਗਤੀ, ਤਾਂ ਉਹਨਾਂ ਨੂੰ, ਉਹਨਾਂ ਦੇ ਹੱਡਾਂ ਨੂੰ ਇਸ ਗੱਲ ਦਾ ਝੋਰਾ ਲੱਗ ਜਾਂਦਾ। ਉੱਤੋਂ ਉਹਨਾਂ ਨੂੰ ਇਸ ਗੱਲ ਦਾ ਵੀ ਇਹ ਐਡੀ ਗਊ ਵੀ ਇਹ ਕੁਛ ਕਹਿੰਦੀ ਨਹੀਂ, ਇਹ ਸ਼ਿਕਾਇਤ ਹੀ ਨਹੀਂ ਕਰਦੀ। ਦੋਨੋਂ ਜੀ ਆਪਸ ਵਿੱਚ ਗੱਲਾਂ ਕਰਦੇ ਤੇ ਇੱਕ ਦਿਨ ਜੰਗੀਰ ਕੌਰ ਆਪਦੀ ਨੂੰਹ ਮਹਿੰਦਰ ਕੌਰ ਨੂੰ ਕਹਿੰਦੀ ਆ ਕਿ ਪੁੱਤ ਮੇਰੀ ਗੱਲ ਸੁਣ, ਸੁਖਦੇਵ ਤੈਨੂੰ ਤੰਗ ਪਰੇਸ਼ਾਨ ਕਰਦਾ ਤੇ ਤੂੰ ਸੀ ਵੀ ਨਹੀਂ ਕਹਿੰਦੀ, ਤੂੰ ਮਾੜਾ ਮੋਟਾ ਉਹਨੂੰ ਟੋਕਿਆ ਰੋਕਿਆ ਕਰ। ਉਹ ਕਹਿੰਦੀ ਕਿ ਮਾਂ ਜੀ ਮੈਂ ਕੀ ਟੋਕਾਂ ਰੋਕਾਂ, ਤੁਸੀਂ ਬੈਠੇ ਹੋ ਉਹਨਾਂ ਨੂੰ ਟੋਕਣ ਰੋਕਣ ਵਾਲੇ। ਜੰਗੀਰ ਕੌਰ ਆਪਣੇ ਪੁੱਤ ਨੂੰ ਬੜਾ ਸਮਝਾਉਂਦੀ, ਪਰ ਸੁਖਦੇਵ ਸਿੰਘ ਕਿਸੇ ਗੱਲ ਤੇ ਕੋਈ ਅਸਰ ਨਾ ਕਰਦਾ। ਇਸੇ ਤਰ੍ਹਾਂ ਦਿਨ ਲੰਘਦੇ ਜਾਂਦੇ ਆ। ਇੱਕ ਦਿਨ ਸੁਖਦੇਵ ਸਿੰਘ ਦਾਰੂ ਨਾਲ ਰੱਜਿਆ ਆਉਂਦਾ, ਅੱਧੀ ਰਾਤ ਨੂੰ ਆਉਂਦਾ ਤੇ ਮਹਿੰਦਰ ਕੌਰ ਉਹਦੇ ਵਾਸਤੇ ਰੋਟੀ ਲੈ ਕੇ ਜਾਂਦੀ ਆ। ਰੋਟੀ ਦੀ ਥਾਲੀ ਉਹ ਚਲਾ ਕੇ ਮਾਰਦਾ। ਮਹਿੰਦਰ ਕੌਰ ਨੂੰ ਗੁੱਸਾ ਆ ਜਾਂਦਾ। ਉਹ ਕਹਿੰਦੀ ਕਿ ਤੁਸੀਂ ਮੈਨੂੰ ਕੁੱਟਦੇ ਹੋ, ਮਾਰਦੇ ਹੋ, ਮੈਂ ਸਹਿਣੀ ਆ, ਪਰ ਜਿਹੜੇ ਕੰਮ ਤੁਸੀਂ ਕਰ ਰਹੇ ਹੋ ਨਾ, ਇਹ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦੇ। ਤੁਸੀਂ ਇੰਨੀ ਲੇਟ ਘਰੇ ਆਉਣੇ ਹੋ। ਸੁਖਦੇਵ ਸਿੰਘ ਉਹਨੂੰ ਗੁੱਤੋਂ ਫੜ ਲੈਂਦਾ, ਕਹਿੰਦਾ ਤੇਰੇ ਵਰਗੀ ਜਨਾਨੀ ਮੇਰੇ ਮੂਹਰੇ ਬੋਲੇ, ਤੇਰੀ ਹਿੰਮਤ ਕਿਵੇਂ ਹੋਈ ਇਹ ਗੱਲ ਕਹਿਣ ਦੀ? ਅੱਜ ਤਾਂ ਤੂੰ ਇਹ ਗੱਲ ਕਹਿਤੀ, ਅੱਗੇ ਤੋਂ ਇਹ ਗੱਲ ਨਾ ਕਹੀਂ। ਤਾਂ ਵਿਚਾਰੀ ਮਹਿੰਦਰ ਕੌਰ ਆ ਜਿਹੜੀ, ਉੱਥੇ ਹੀ ਚੁੱਪ ਹੋ ਜਾਂਦੀ ਆ, ਉਹ ਬੋਲਦੀ ਨਹੀਂ। ਥੋੜ੍ਹੇ ਦਿਨਾਂ ਬਾਅਦ ਮਹਿੰਦਰ ਕੌਰ ਨੂੰ ਪਤਾ ਲੱਗਦਾ ਵੀ ਉਹਦੇ ਦਿਨ ਟੱਪੇ ਆ, ਤਾਂ ਚਲੋ ਉਹਨੂੰ ਇੱਕ ਆਸ ਬੱਝਦੀ ਆ ਵੀ ਮੇਰੇ ਹੈ ਨਾ ਧੀ ਪੁੱਤ ਹੋ ਜਾਊਗਾ, ਔਲਾਦ ਹੋ ਜਾਊਗੀ, ਤਾਂ ਸੁਖਦੇਵ ਦਾ ਵੀ ਮੋਹ ਪੈ ਜਾਣਾ ਔਲਾਦ 'ਚ, ਪਰਿਵਾਰ 'ਚ ਵੀ ਫਰਕ ਪੈ ਜਾਊਗਾ। ਇਹ ਗੱਲ ਜੰਗੀਰ ਕੌਰ ਨੂੰ ਤੇ ਉਹਦੇ ਘਰ ਵਾਲੇ ਨੂੰ ਵੀ ਹੌਸਲਾ ਦਿੰਦੀ ਆ। ਪਰ ਜਦੋਂ ਤੱਕ ਮਹਿੰਦਰ ਕੌਰ ਦੀ ਕੁੱਖੋਂ ਕਿਸੇ ਬੱਚੇ ਦਾ ਜਨਮ ਹੋਣਾ ਹੁੰਦਾ, ਉਸ ਤੋਂ ਪਹਿਲਾਂ ਹੀ ਜੰਗੀਰ ਕੌਰ ਦੇ ਘਰ ਵਾਲਾ ਸੁਖਦੇਵ ਦਾ ਪਿਓ ਇਸ ਦੁਨੀਆ ਤੋਂ ਚਲਿਆ ਜਾਂਦਾ। ਤਾਂ ਜੰਗੀਰ ਕੌਰ ਆ ਜਿਹੜੀ, ਉਹ ਸੋਚਦੀ ਆ ਵੀ ਮੇਰੇ ਸਿਰ ਦਾ ਸਾਈਂ ਚਲਿਆ ਗਿਆ, ਪੁੱਤ ਮੇਰਾ ਨਿਕੰਮਾ ਗਾ, ਨੂੰਹ ਮੇਰੀ ਹੈ ਨਾ ਪੈਰਾਂ 'ਤੇ ਬੈਠੀ ਆ, ਵੀ ਮੈਨੂੰ ਹੌਸਲਾ ਰੱਖਣਾ ਪਊ। ਉਹ ਆਪਣੇ ਘਰ ਵਾਲੇ ਦਾ ਦੁੱਖ ਦਰਦ ਆਪਣੇ ਢਿੱਡ 'ਚ ਹੀ ਸਮਾ ਲੈਂਦੀ ਆ, ਆਪਣੀ ਨੂੰਹ ਦਾ ਹਰ ਟਾਈਮ ਸਾਥ ਦਿੰਦੀ ਆ, ਉਹਦਾ ਖਿਆਲ ਰੱਖਦੀ ਆ। ਤੇ ਮਹਿੰਦਰ ਕੌਰ ਵੀ ਵਿਚਾਰੀ ਅੱਗੇ ਪਿੱਛੇ ਕੋਈ ਹੈ ਨਹੀਂ ਸੀ, ਆਪਣੀ ਸੱਸ ਦੇ ਸਹਾਰੇ ਦਿਨ ਕੱਟਦੀ ਆ। ਇੱਕ ਦਿਨ ਸੋਹਣਾ ਸਮਾਂ ਆਉਂਦਾ, ਮਹਿੰਦਰ ਕੌਰ ਦੀ ਕੁੱਖੋਂ ਇੱਕ ਮੁੰਡੇ ਦਾ ਜਨਮ ਹੁੰਦਾ। ਸੁਖਦੇਵ ਸਿੰਘ ਵਾਧੂ ਦਾਰੂ ਪੀਂਦਾ, ਮਿੱਤਰਾਂ ਦੋਸਤਾਂ ਨੂੰ ਘਰੇ ਬੁਲਾਉਂਦਾ, ਕਹਿੰਦਾ ਮੇਰਾ ਮੁੰਡਾ, ਮੇਰਾ ਮੁੰਡਾ। ਤੇ ਮਹਿੰਦਰ ਕੌਰ ਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਆ ਵੀ ਇਹਨੂੰ ਇੰਨੀ ਖੁਸ਼ੀ ਹੋਈ ਆ ਪੁੱਤ ਦੇ ਹੋਣ ਦੀ, ਵੀ ਹੁਣ ਤਾਂ ਇਹਨੇ ਸੁਧਰ ਜਾਣਾ। ਚਲੋ ਮਹਿੰਦਰ ਕੌਰ ਆਪਣੇ ਆਪ ਨੂੰ ਦਿਲਾਸਾ ਦਿੰਦੀ ਆ। ਤਾਂ ਉਸ ਤੋਂ ਬਾਅਦ ਸੁਖਦੇਵ ਸਿੰਘ ਦੀਆਂ ਆਦਤਾਂ ਹੋਰ ਵੀ ਵਿਗੜ ਜਾਂਦੀਆਂ। ਉਹਨੂੰ ਇਹ ਹੁੰਦਾ ਵੀ ਮੇਰੇ ਤਾਂ ਮੁੰਡਾ ਗਾ, ਮੁੰਡਾ ਵੱਡਾ ਹੋਊਗਾ, ਆਪੇ ਆਪਦੀ ਕਮਾਈ ਕਰੂਗਾ, ਮੈਂ ਕਿਹੜਾ ਕੁੜੀ ਵਿਆਹ ਕੇ ਤੋਰਨੀ ਆ। ਸਮਾਂ ਗੁਜ਼ਰਦਾ, ਸੁਖਦੇਵ ਸਿੰਘ ਤੇ ਮਹਿੰਦਰ ਕੌਰ ਦਾ ਮੁੰਡਾ ਵਿੱਕੀ 5 ਸਾਲ ਦਾ ਹੋ ਜਾਂਦਾ ਤੇ ਜੰਗੀਰ ਕੌਰ ਆ ਜਿਹੜੀ, ਉਹ ਵੀ ਇਸ ਦੁਨੀਆ ਤੋਂ ਚਲੀ ਜਾਂਦੀ ਆ। ਹੁਣ ਮਹਿੰਦਰ ਕੌਰ ਨੂੰ ਇਹ ਹੌਸਲਾ ਹੁੰਦਾ ਵੀ ਮੇਰਾ ਪੁੱਤ ਤਾਂ ਹੁਣ ਗੱਭਰੂ ਹੋਣ ਚੱਲਿਆ, ਵੀ ਇਹ ਫਿਰਦਾ ਰਹੇ, ਕਿਤੇ ਵੀ ਫਿਰਦਾ ਰਹੇ। ਉਹਨੂੰ ਪਤਾ ਸੀ ਵੀ ਇਹ ਦਾਰੂ ਪੀਂਦਾ, ਨਸ਼ੇ ਨੁਸ਼ੇ ਕਰਦਾ, ਪਰ ਉਹ ਇਸ ਗੱਲ ਦਾ ਫਿਕਰ ਕਰਨਾ ਛੱਡ ਗਈ ਸੀ ਵੀ ਚੱਲ ਮੈਂ ਪੁੱਤ ਦੇ ਸਿਰ 'ਤੇ ਜ਼ਿੰਦਗੀ ਕੱਢ ਲੂੰਗੀ। ਇੱਕ ਦਿਨ ਮਹਿੰਦਰ ਕੌਰ ਜਦੋਂ ਸਵੇਰੇ ਉੱਠਦੀ ਆ ਤਾਂ ਉਹਨੂੰ ਚੱਕਰ ਆਉਂਦੇ ਆ। ਉਹਨੂੰ ਇਹ ਅਹਿਸਾਸ ਹੁੰਦਾ ਵੀ ਸ਼ਾਇਦ ਮੇਰੇ ਦਿਨ ਟੱਪ ਗਏ। ਉਹਨੂੰ ਬੱਤ ਲੱਗਦੇ ਆ, ਚੱਕਰ ਆਉਂਦੇ ਆ, ਤੇ ਉਹ ਗੱਲ ਨੋਟ ਕਰਦੀ ਆ ਵੀ ਹਾਂ, ਸ਼ਾਇਦ ਮੇਰੇ ਦਿਨ ਟੱਪੇ ਆ। ਤੇ ਉਹ ਇਹ ਗੱਲ ਆਪਣੇ ਘਰ ਵਾਲੇ ਸੁਖਦੇਵ ਨਾਲ ਸਾਂਝੀ ਕਰਦੀ ਆ ਤੇ ਉਹਨੂੰ ਕਹਿੰਦੀ ਆ ਕਿ ਤੁਸੀਂ ਦੂਹਰੀ ਵਾਰ ਪਿਓ ਬਣਨ ਵਾਲੇ ਹੋ। ਤਾਂ ਸੁਖਦੇਵ ਸਿੰਘ ਆ ਜਿਹੜਾ, ਮਹਿੰਦਰ ਕੌਰ ਨੂੰ ਗੁੱਤੋਂ ਫੜ ਕੇ ਕਹਿੰਦਾ ਕਿ ਤੈਨੂੰ ਕਿਹਨੇ ਕਿਹਾ ਸੀ ਦੂਜਾ ਬੱਚਾ ਕਰਨ ਨੂੰ? ਮੈਂ ਤਾਂ ਬੱਚਾ ਲੈਣਾ ਹੀ ਨਹੀਂ, ਇੱਕ ਮੁੰਡਾ ਹੈਗਾ ਵਧੀਆ। ਉਹ ਕਹਿੰਦੀ ਵੀ ਦੇਖੋ, ਬੱਚੇ ਹੋਣੇ ਨਾ ਹੋਣੇ ਇਹ ਕੁਦਰਤ ਦੀ ਦਾਤ ਆ, ਜੇ ਆਪਾਂ ਪਤੀ ਪਤਨੀ ਆ, ਆਪਣੇ 'ਚ ਸੰਬੰਧ ਬਣੇ ਤਾਂ ਹੀ ਮੈਂ ਪੇਟ ਤੋਂ ਹੋਈ, ਵੀ ਹੁਣ ਤਾਂ ਜਿਹੜੇ ਜੀਅ ਨੇ ਆਉਣਾ ਉਹਨੇ ਆਉਣਾ ਹੀ ਆ। ਉਹ ਕਹਿੰਦਾ ਵੀ ਤੂੰ ਇਸ ਬੱਚੇ ਨੂੰ ਜਨਮ ਨਹੀਂ ਦੇਵੇਂਗੀ। ਮਹਿੰਦਰ ਕਹਿੰਦੀ ਵੀ ਕੁਛ ਮਰਜ਼ੀ ਹੋ ਜੇ, ਮੈਂ ਇਸ ਬੱਚੇ ਨੂੰ ਜਨਮ ਦੇਵਾਂਗੀ। ਇਸ ਗੱਲ ਨੂੰ ਲੈ ਕੇ ਦੋਨਾਂ ਜੀਆਂ 'ਚ ਲੜਾਈ ਹੁੰਦੀ ਆ। ਸੁਖਦੇਵ ਸਿੰਘ ਗੁੱਸੇ ਹੋ ਕੇ ਘਰੋਂ ਚਲਿਆ ਜਾਂਦਾ। 2 ਦਿਨ ਉਹ ਘਰ ਨਹੀਂ ਆਉਂਦਾ ਤੇ ਮਹਿੰਦਰ ਕੌਰ ਆ ਜਿਹੜੀ, ਉਹ ਸੁਖਦੇਵ ਕੌਰ ਦੀ ਭਾਲ ਕਰਦੀ ਆ। ਤੇ ਮਹਿੰਦਰ ਕੌਰ ਨੂੰ ਇੱਕ ਬਹੁਤ ਵੱਡੀ ਗੱਲ ਪਤਾ ਲੱਗਦੀ ਆ ਵੀ ਸੁਖਦੇਵ ਸਿੰਘ ਤਾਂ ਨਾਲ ਦੇ ਪਿੰਡ ਹੀ ਇੱਕ ਕੋਈ ਔਰਤ ਆ, ਵਿਧਵਾ ਔਰਤ, ਉਹਦੇ ਘਰੇ ਆ। ਤੇ ਉਹਨੂੰ ਇਹ ਗੱਲ ਹੋਰ ਵੀ ਦੁਖੀ ਕਰਦੀ ਆ ਜਦੋਂ ਉਹਨੂੰ ਪਤਾ ਲੱਗਦਾ ਵੀ ਸੁਖਦੇਵ ਪਹਿਲਾਂ ਵੀ ਉਸ ਔਰਤ ਕੋਲ ਜਾਂਦਾ। ਇਹ ਸੱਚਾਈ ਜਿਹੜੀ ਹੁਣ ਤੱਕ ਉਹਦੇ ਤੋਂ ਲੁਕੀ ਹੋਈ ਸੀ ਵੀ ਸੁਖਦੇਵ ਸਿੰਘ ਦਾ ਹੋਰ ਔਰਤਾਂ ਕੋਲ ਜਾਣ ਆਉਣ ਸੀ। ਇੱਕ ਔਰਤ ਆਪਣੇ ਪਤੀ ਦੀ ਕੁੱਟਮਾਰ ਸਹਿ ਲੈਂਦੀ ਆ, ਉਹਦੇ ਮਾੜੇ ਕੰਮਾਂ ਨੂੰ ਵੀ ਲੁਕੋ ਲੈਂਦੀ ਆ, ਉਹਦੇ ਨਸ਼ਿਆਂ ਨੂੰ ਵੀ ਬਰਦਾਸ਼ਤ ਕਰ ਲੈਂਦੀ ਆ, ਪਰ ਇੱਕ ਔਰਤ ਆਪਣੇ ਪਤੀ ਨੂੰ ਕਿਸੇ ਨਾਲ ਵੰਡ ਨਹੀਂ ਸਕਦੀ। ਉਹ ਇਹ ਸਹਿ ਨਹੀਂ ਸਕਦੀ ਵੀ ਮੇਰੇ ਘਰ ਵਾਲਾ ਕਿਸੇ ਹੋਰ ਔਰਤ ਕੋਲ ਜਾਵੇ। ਚੱਲ ਉਹ ਨਾ ਕਿਸੇ ਦੇ ਰਾਹੀਂ ਸੁਨੇਹਾ ਲਾਉਂਦੀ ਆ ਸੁਖਦੇਵ ਸਿੰਘ ਨੂੰ ਤੇ ਵੀ ਉਹਨੂੰ ਕਹਿ ਦਿਓ ਵੀ ਘਰੇ ਆ ਜਿਓ, ਮਹਿੰਦਰ ਬਿਮਾਰ ਆ। ਸੁਖਦੇਵ ਸਿੰਘ ਆ ਜਿਹੜਾ, ਉਹ ਸ਼ਾਮ ਨੂੰ ਉਹ ਵੀ ਡੱਕ ਕੇ ਆਉਂਦਾ ਤੇ ਮਹਿੰਦਰ ਕੌਰ ਆ ਜਿਹੜੀ, ਆਉਂਦੇ ਹੀ ਉਹਦੇ ਗਲ ਪੈ ਜਾਂਦੀ ਆ। ਉਹਨੂੰ ਕਹਿੰਦੀ ਕਿ ਮੈਂ ਤੁਹਾਡੀਆਂ ਸਾਰੀਆਂ ਕਮੀਆਂ ਬਰਦਾਸ਼ਤ ਕੀਤੀਆਂ, ਕੁੱਟਮਾਰ ਸਹੀ, ਤੇ ਤੁਸੀਂ ਮੈਨੂੰ ਇਹ ਇਨਾਮ ਦਿੱਤਾ। ਮੈਂ ਸਾਰੀਆਂ ਗੱਲਾਂ ਬਰਦਾਸ਼ਤ ਕਰ ਲੂੰ, ਪਰ ਤੁਸੀਂ ਕਿਸੇ ਬੇਗਾਨੀ ਔਰਤ ਦੇ ਘਰੇ ਰਹੋ, ਬੇਗਾਨੀ ਔਰਤ ਕੋਲ ਜਾਓ, ਇਹ ਨਹੀਂ ਮੈਂ ਬਰਦਾਸ਼ਤ ਕਰ ਸਕਦੀ। ਜਦੋਂ ਉਹ ਇੰਨੀ ਗੱਲ ਗੁੱਸੇ 'ਚ ਕਹਿੰਦੀ ਆ ਨਾ, ਤਾਂ ਸੁਖਦੇਵ ਸਿੰਘ ਉਹਨੂੰ ਗੁੱਤੋਂ ਫੜ ਕੇ ਉੱਥੇ ਹੀ ਉਹਦੀ ਕੁੱਟਮਾਰ ਸ਼ੁਰੂ ਕਰ ਦਿੰਦਾ ਤੇ ਇੰਨੇ ਜ਼ੋਰ ਦੀ ਉਹਦੇ ਥੱਪੜੇ ਮਾਰਦਾ ਵਿਚਾਰੀ ਦੇ ਵੀ ਉਹ ਉੱਥੇ ਹੀ ਡਿੱਗ ਜਾਂਦੀ ਆ। ਤੇ ਉਹਨਾਂ ਦਾ ਪੁੱਤਰ ਵਿੱਕੀ ਆ, ਇਹ ਸਾਰਾ ਸੀਨ ਵੇਖ ਰਿਹਾ ਹੁੰਦਾ। ਪਹਿਲਾਂ ਵੀ ਜਦੋਂ ਸੁਖਦੇਵ ਸਿੰਘ ਮਹਿੰਦਰ ਕੌਰ ਨੂੰ ਮਾਰਦਾ ਤਾਂ ਵਿੱਕੀ ਇਹ ਦੇਖਦਾ ਰਹਿੰਦਾ ਸੀ। ਮਹਿੰਦਰ ਕੌਰ ਇਸ ਗੱਲ ਦਾ ਬੜਾ ਵੱਡਾ ਸਦਮਾ ਆਪਣੇ ਅੰਦਰ ਲੈ ਲੈਂਦੀ ਆ। ਸੁਖਦੇਵ ਸਿੰਘ ਕੁੱਟਮਾਰ ਕਰਕੇ ਘਰੋਂ ਬਾਹਰ ਚਲਿਆ ਜਾਂਦਾ ਤੇ ਉਸੇ ਔਰਤ ਕੋਲ ਫੇਰ ਚਲਿਆ ਜਾਂਦਾ। ਤਾਂ ਜਿਹੜੀ ਮਹਿੰਦਰ ਕੌਰ ਆ, ਉਹਨੂੰ ਬਹੁਤ ਗੁੱਸਾ ਆਉਂਦਾ ਤੇ ਉਹ ਅੰਦਰ ਵੜ ਕੇ ਇੱਕ ਚਿੱਠੀ ਲਿਖਦੀ ਆ ਤੇ ਉਹ ਫਾਹਾ ਲੈ ਲੈਂਦੀ ਆ। ਫਾਹਾ ਲੈ ਕੇ ਉਹਨੂੰ ਇਹ ਹੁੰਦਾ ਵੀ ਵਿੱਕੀ ਨੂੰ ਤਾਂ ਪਾਲ ਲੂਗਾ ਆਪੇ, ਔਖਾ ਪਾਲੇ ਸੌਖਾ ਪਾਲੇ। ਜੀ ਤਾਂ ਉਹਦਾ ਕਰਦਾ ਵੀ ਮੈਂ ਵਿੱਕੀ ਨੂੰ ਵੀ ਖਤਮ ਕਰ ਦਿਆਂ, ਪਰ ਉਹਦੀਆਂ ਅੱਖਾਂ 'ਚ ਦੇਖ ਕੇ ਉਹਨੂੰ ਇਹ ਲੱਗਦਾ ਵੀ ਇਸ ਜਵਾਕ ਨੇ ਕੀ ਖਾਧਾ ਹੰਢਾਇਆ, ਵੀ ਮੁੰਡਾ ਹੀ ਆ, ਚੱਲ ਕੋਈ ਨਾ ਰੁਲ ਖੁਲ ਕੇ ਪਲ ਜੂ, ਪਰ ਜਿਹੜਾ ਮੇਰੇ ਪੇਟ 'ਚ ਆ ਇਹਨੇ ਕਿਉਂ ਲੱਤਾਂ ਖਾਣੀਆਂ, ਮੈਂ ਕਿਉਂ ਖਾਣੀਆਂ, ਵੀ ਹੁਣ ਇਹ ਬੰਦਾ ਸੁਧਰ ਨਹੀਂ ਸਕਦਾ। ਉਹ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦੀ ਆ। ਹੁਣ ਜਦੋਂ ਵਿੱਕੀ ਸਵੇਰੇ ਉੱਠਦਾ, ਉਹ ਵੇਖਦਾ ਵੀ ਉਹਦੀ ਮਾਂ ਪੱਖੇ ਨਾਲ ਲਟਕੀ ਪਈ ਆ, ਉਹਦੀਆਂ ਅੱਖਾਂ ਬਾਹਰ ਆਈਆਂ ਪਈਆਂ, ਤੇ ਇਹ ਸਾਰਾ ਸੀਨ ਵੇਖ ਕੇ ਵਿੱਕੀ ਘਬਰਾ ਜਾਂਦਾ ਤੇ ਉਹ ਵਿਹੜੇ ਦੇ ਵਿੱਚ ਆ ਕੇ ਚੀਕਾਂ ਮਾਰਨ ਲੱਗ ਜਾਂਦਾ।
ਹਾਏ ਮੇਰੀ ਮੰਮੀ, ਹਾਏ ਮੇਰੀ ਮੰਮੀ। ਜਦੋਂ ਉਹ ਇੱਦਾਂ ਕਹਿੰਦਾ ਤਾਂ ਆਂਢੀ ਗੁਆਂਢੀ ਉਹਦੀ ਆਵਾਜ਼ ਸੁਣ ਕੇ ਆਉਂਦੇ ਆ ਤੇ ਉਹ ਇਸ਼ਾਰਾ ਕਰਦਾ ਵੀ ਮੇਰੀ ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ। ਦੋ ਔਰਤਾਂ ਜਿਹੜੀਆਂ ਗੁਆਂਢ ਦੀਆਂ ਆਈਆਂ ਹੁੰਦੀਆਂ, ਉਹ ਅੰਦਰ ਜਾ ਕੇ ਵੇਖਦੀਆਂ ਤਾਂ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ ਵੀ ਜਿਹੜੀ ਮਹਿੰਦਰ ਕੌਰ ਘਰ ਨੂੰ ਸੰਭਾਲਦੀ ਸੀ, ਇੰਨੀ ਸਿਆਣੀ ਸਚਿਆਰੀ ਔਰਤ ਸੀ, ਤੇ ਉਹ ਅੱਜ ਇੱਕ ਲਾਸ਼ ਬਣੀ ਪੱਖੇ ਨਾਲ ਲਟਕੀ ਪਈ ਸੀ। ਚਲੋ ਉਹ ਵੀ ਆਪਣੇ ਬੰਦਿਆਂ ਨੂੰ ਸੱਦ ਕੇ ਲਿਆਉਂਦੀਆਂ, ਪਿੰਡ ਇਕੱਠਾ ਹੋ ਜਾਂਦਾ। ਸੁਖਦੇਵ ਸਿੰਘ ਤੱਕ ਖਬਰ ਪਹੁੰਚਾਈ ਜਾਂਦੀ ਹੈ ਤੇ ਸੁਖਦੇਵ ਸਿੰਘ ਵੀ ਆ ਜਾਂਦਾ। ਹੁਣ ਸੁਖਦੇਵ ਸਿੰਘ ਦੀਆਂ ਹਰਕਤਾਂ ਬਾਰੇ ਪਿੰਡ ਦੇ ਲੋਕਾਂ ਨੂੰ ਪਤਾ ਸੀ ਤੇ ਸੁਖਦੇਵ ਸਿੰਘ ਨੂੰ ਇਹ ਡਰ ਸੀ ਵੀ ਮੈਨੂੰ ਕੋਈ ਫਸਾ ਸਕਦਾ, ਤੇ ਉਹ ਫਟਾਫਟ ਆਉਂਦਾ ਤੇ ਉਹ ਵੇਖਦਾ ਵੀ ਇਹਨੇ ਕੋਈ ਚਿੱਠੀ ਲਿਖੀ ਹੋਵੇ, ਤੇ ਉਹ ਨਾ ਚਿੱਠੀ ਹੈ ਜਿਹੜੀ ਉਹ ਲੁਕੋ ਲੈਂਦਾ ਤੇ ਉਸ ਤੋਂ ਬਾਅਦ ਉਹ ਖੁਦ ਹੀ ਪੁਲਿਸ ਕੋਲ ਚਲਿਆ ਜਾਂਦਾ। ਪੁਲਿਸ ਕੋਲ ਜਾ ਕੇ ਇਹ ਬਿਆਨ ਦਰਜ ਕਰਾਉਂਦਾ ਵੀ ਮੇਰੇ ਘਰ ਵਾਲੀ ਪੇਟ ਤੋਂ ਸੀ ਤੇ ਉਹ ਕਹਿੰਦੀ ਸੀ ਵੀ ਮੈਂ ਪੇਕੀ ਜਾਣਾ, ਪਰ ਉਹਦੀ ਮਤਰੇਈ ਮਾਂ, ਉਹਦੀ ਚਾਚੀ ਉਹਨੂੰ ਸਮਝਦੀ ਨਹੀਂ ਸੀ ਤੇ ਮੈਂ ਉਹਨੂੰ ਜਾਣ ਤੋਂ ਰੋਕਤਾ, ਵੀ ਉਹ ਗੁੱਸੇ ਦੇ ਵਿੱਚ ਆ ਕੇ ਨਾ ਉਹਨੇ ਫਾਹਾ ਲੈ ਲਿਆ। ਪੁਲਿਸ ਵਾਲਿਆਂ ਨੂੰ ਵੀ ਇਹ ਲੱਗਿਆ ਵੀ ਸ਼ਾਇਦ ਇਹ ਠੀਕ ਹੀ ਕਹਿੰਦਾ ਹੋਊ, ਤੇ ਚਲੋ ਪੁਲਿਸ ਵਾਲੇ ਪਿੰਡ 'ਚ ਆਉਂਦੇ ਆ ਤੇ ਪੁੱਛਦੇ ਆ ਵੀ ਕਿਵੇਂ ਇਹਨਾਂ ਦਾ ਪਰਿਵਾਰ, ਤਾਂ ਪਿੰਡ ਦਾ ਕੋਈ ਵੀ ਬੰਦਾ ਸੁਖਦੇਵ ਸਿੰਘ ਦੇ ਉਲਟ ਬਿਆਨ ਨਹੀਂ ਦਿੰਦਾ। ਅਗਲੇ ਨੂੰ ਹੁੰਦਾ ਵੀ ਆਪਾਂ ਕੀ ਲੈਣਾ। ਪਰ ਇਹ ਹੈ ਵੀ ਜੰਗੀਰ ਕੌਰ ਤੇ ਉਹਦੇ ਘਰ ਵਾਲੇ ਦੀ ਪਿੰਡ 'ਚ ਜੋ ਬਣੀ ਹੋਈ ਸੀ ਹੈ ਨਾ ਇਮੇਜ, ਉਹਦੀ ਜ਼ਿਕਰ ਜ਼ਰੂਰ ਕਰਦੇ ਆ ਵੀ ਭਾਈ ਉਹ ਤਾਂ ਬਹੁਤ ਚੰਗੇ ਸੀਗੇ ਤੇ ਵਿਚਾਰੇ ਦੋਨੋਂ ਇਸ ਜਹਾਨ ਤੋਂ ਤੁਰ ਗਏ, ਵੀ ਉਹਨਾਂ ਨੇ ਤਾਂ ਫੁੱਲਾਂ ਵਾਂਗ ਰੱਖੀ ਹੋਈ ਸੀ ਆਪਦੀ ਨੂੰਹ, ਵੀ ਔਖ ਤਾਂ ਉਹਨੂੰ ਕੋਈ ਨਹੀਂ ਸੀ, ਵੀ ਸ਼ਾਇਦ ਕੋਈ ਇਹੋ ਜਿਹੀ ਗੱਲ ਹੋਈ ਹੋਊ। ਕਿਉਂਕਿ ਉਸ ਸਮੇਂ ਪਿੰਡ ਦੀਆਂ ਔਰਤਾਂ ਨੂੰ ਇਹ ਲੱਗਿਆ ਵੀ ਜੇ ਬੰਦਾ ਮਾੜਾ ਤਾਂ ਔਰਤ ਉਹਦੇ ਨਾਲ ਕੱਟ ਹੀ ਲੈਂਦੀ ਆ, ਪਰ ਸ਼ਾਇਦ ਉਹਨੂੰ ਕਿਸੇ ਗੱਲ 'ਤੇ ਜਿੱਦ ਕਰਕੇ ਗੁੱਸਾ ਆ ਗਿਆ ਹੋਊਗਾ। ਤਾਂ ਪੁਲਿਸ ਵਾਲੇ ਉਹ ਜਿਹੜਾ ਕੇਸ ਆ ਉੱਥੇ ਹੀ ਰਫਾ ਦਫਾ ਕਰਕੇ ਚਲੇ ਜਾਂਦੇ ਆ ਤੇ ਸੁਖਦੇਵ ਸਿੰਘ ਇਸ ਗੱਲ 'ਚੋਂ ਨਿਕਲ ਜਾਂਦਾ। ਉਹ ਆਪਣੇ ਘਰ ਵਾਲੀ ਦਾ ਅੰਤਿਮ ਸੰਸਕਾਰ ਕਰਦਾ। ਹੁਣ ਜਦੋਂ ਕੋਈ ਅੱਗੇ ਪਿੱਛੇ ਹੈ ਨਹੀਂ ਸੀ ਚਾਗਾ ਚੱਕਣ ਵਾਲਾ, ਤਾਂ ਗੱਲ ਆ ਜਿਹੜੀ ਠੰਡੀ ਪੈ ਜਾਂਦੀ ਆ। ਤੇ ਹੁਣ ਸੁਖਦੇਵ ਸਿੰਘ ਇਹ ਸੋਚਦਾ ਵੀ ਮੈਂ ਘਰ ਦੇ ਵਿੱਚ ਇਕੱਲਾ ਕਿਵੇਂ ਰਹੂੰਗਾ ਤੇ ਵਿੱਕੀ ਦਾ ਹੈ ਨਾ ਪਾਲਣ ਪੋਸ਼ਣ ਕਿਵੇਂ ਕਰੂੰਗਾ। ਜਿਹੜੀ ਔਰਤ ਕੋਲ ਉਹ ਜਾਂਦਾ ਹੁੰਦਾ, ਉਹਦੇ ਨਾਲ ਗੱਲ ਕਰਦਾ ਵੀ ਦੇਖ ਤੂੰ ਵਿਧਵਾ ਇਕੱਲੀ ਆ, ਤੇਰੇ ਕੋਈ ਔਲਾਦ ਨਹੀਂ ਤੇ ਆਪਣੀ ਦੋਨਾਂ ਦੀ ਵਧੀਆ ਬਣਦੀ ਆ, ਜੇ ਮੈਂ ਤੈਨੂੰ ਆਪਣੇ ਘਰ ਵਾਲੀ ਬਣਾ ਕੇ ਰੱਖ ਲਾਂ। ਤੇ ਉਹ ਔਰਤ ਕਹਿੰਦੀ ਵੀ ਠੀਕ ਆ। ਦੋਨੋਂ ਜਣੇ ਸਹਿਮਤੀ ਦੇ ਨਾਲ ਵਿਆਹ ਕਰਾ ਲੈਂਦੇ ਆ। ਉਸ ਔਰਤ ਦਾ ਨਾਂ ਪਾਲੋ ਹੁੰਦਾ। ਪਾਲੋ ਨੂੰ ਉਹ ਵਿਆਹ ਕੇ ਲਿਆਉਂਦਾ ਤੇ ਵਿੱਕੀ ਨੂੰ ਉਹਨੂੰ ਸੌਂਪ ਦਿੰਦਾ ਤੇ ਕਹਿੰਦਾ ਵੀ ਵਿੱਕੀ ਦਾ ਖਿਆਲ ਰੱਖਣਾ। ਜੇ ਸੁਖਦੇਵ 12 ਤਾਲਾ ਸੀ ਤਾਂ ਜਿਹੜੀ ਪਾਲੋ ਸੀ ਉਹ 13 ਤਾਲੀ ਸੀ। ਸੁਖਦੇਵ ਸਿੰਘ ਨੇ ਸ਼ੁਰੂ ਸ਼ੁਰੂ ਦੇ ਵਿੱਚ ਪਾਲੋ ਨੂੰ ਮਹਿੰਦਰ ਵਾਂਗੂ ਰੱਖਣ ਦੀ ਕੋਸ਼ਿਸ਼ ਕੀਤੀ, ਬਾਹਰ ਅੰਦਰ ਜਾਣਾ, ਦਾਰੂ ਪੀਣੀ, ਤਾਂ ਪਾਲੋ ਨੇ ਬਾਂਹ ਮਰੋੜ ਲਈ ਇੱਕ ਦਿਨ। ਕਹਿੰਦੀ ਦੇਖ ਪਹਿਲਾਂ ਤਾਂ ਸੀ ਤੂੰ ਮੇਰਾ ਕੁਛ ਨਹੀਂ ਲੱਗਦਾ ਸੀ, ਮੇਰੇ ਕੋਲੇ ਆਉਂਦਾ ਜਾਂਦਾ ਸੀ, ਬੜਾ ਮੈਨੂੰ ਪਿਆਰ ਜਤਾਉਂਦਾ ਸੀ, ਤੇ ਹੁਣ ਤੂੰ ਆਹ ਲੱਛਣ ਕੀ ਫੜੇ ਨੇ, ਤੈਨੂੰ ਸਬਰ ਨਹੀਂ, ਮੈਨੂੰ ਤੂੰ ਵਿਆਹ ਕੇ ਲਿਆਇਆ, ਪਹਿਲਾਂ ਵਾਲੀ ਤਾਂ ਮਰ ਗਈ, ਉਹ ਮਰ ਗਈ, ਮੈਂ ਨਹੀਂ ਮਰਦੀ, ਮੈਂ ਤਾਂ ਤੈਨੂੰ ਮਾਰ ਕਿਹੜਾ ਨਾਂ ਦੇਵਾਂ।
ਤੇ ਸੁਖਦੇਵ ਸਿੰਘ ਸਮਝ ਜਾਂਦਾ ਵੀ ਇੱਥੇ ਪੰਗਾ ਲੈਣ ਦਾ ਕੋਈ ਫਾਇਦਾ ਨਹੀਂ। ਕਹਿੰਦੇ ਆ ਕਿ ਕਿਸੇ ਰਿਸ਼ਤੇ ਨੂੰ ਜਿਵੇਂ ਮਰਜ਼ੀ ਢਾਲ ਲਓ, ਉਹ ਉਵੇਂ ਢਲ ਜਾਂਦਾ। ਪਾਲੋ ਦਾ ਇਹ ਜੇਰਾ ਵੇਖ ਕੇ ਸੁਖਦੇਵ ਸਿੰਘ ਉਹਨੂੰ ਰੋਕਣਾ ਟੋਕਣਾ ਬੰਦ ਕਰ ਦਿੰਦਾ ਤੇ ਪਾਲੋ ਵਿੱਕੀ ਨੂੰ ਇੰਨਾ ਪਿਆਰ ਕਰਦੀ ਆ ਵੀ ਉਹਨੂੰ ਆਪਦੇ ਵੱਲ ਦਾ ਕਰ ਲੈਂਦੀ ਆ। ਪਾਲੋ ਸੀ ਜਿਹੜੀ, ਉਹ ਘਰੇ ਬੈਠਣ ਵਾਲੀ ਤੀਵੀਂ ਨਹੀਂ ਸੀ, ਬਾਹਰ ਅੰਦਰ ਜਾਣਾ, ਚਰਿੱਤਰ ਦੀ ਬਹੁਤੀ ਚੰਗੀ ਨਹੀਂ ਸੀ ਉਹ, ਕਿਤੇ ਜਾਣਾ ਕਦੇ ਕਿਤੇ ਜਾਣਾ। ਸੁਖਦੇਵ ਸਿੰਘ ਜਦੋਂ ਰੋਕ ਟੋਕ ਕਰਦਾ ਤਾਂ ਉਹਨੂੰ ਇੱਕੇ ਬੋਲ ਤੇ ਚੁੱਪ ਕਰਾ ਦਿੰਦੀ। ਸੁਖਦੇਵ ਸਿੰਘ ਜਿਹੜਾ ਕਿ ਸਾਰਾ ਦਿਨ ਬਾਹਰ ਮੂੰਹ ਮਾਰਦਾ ਤੁਰਿਆ ਫਿਰਦਾ ਸੀ, ਉਹ ਤੜਫਦੀ ਹੋਈ ਮੱਛੀ ਵਾਂਗੂ ਅੰਦਰ ਪਿਆ ਤੜਫੀ ਜਾਂਦਾ, ਪਰ ਉਹਦਾ ਕੋਈ ਵੱਸ ਨਾ ਚੱਲਦਾ। ਹੌਲੀ ਹੌਲੀ ਵਿੱਕੀ ਵੱਡਾ ਹੋਣਾ ਸ਼ੁਰੂ ਹੁੰਦਾ ਤੇ ਵਿੱਕੀ ਆਪਣੀ ਮਾਂ ਵੱਲ ਹੁੰਦਾ। ਥੋੜ੍ਹੇ ਸਾਲ ਬੀਤਦੇ ਆ ਤਾਂ ਪਾਲੋ ਆ ਜਿਹੜੀ, ਉਹ ਮੰਜੇ ਤੇ ਪੈ ਜਾਂਦੀ ਆ। ਸੁਖਦੇਵ ਸਿੰਘ ਥੋੜ੍ਹਾ ਆਪਣੇ ਆਪ ਨੂੰ ਸੁਖੀ ਮਹਿਸੂਸ ਕਰਦਾ, ਕਿਉਂਕਿ ਜਿਹੜੀ ਬਾਹਰ ਅੰਦਰ ਤੁਰੀ ਫਿਰਦੀ ਸੀ, ਉਹਦੇ ਰੋਕੇ ਤੋਂ ਨਹੀਂ ਰੁਕਦੀ ਸੀ, ਹੁਣ ਬਿਮਾਰੀ ਕਰਕੇ ਉਹ ਮੰਜੇ ਤੇ ਪਈ ਹੁੰਦੀ ਆ ਤੇ ਉਹਨੂੰ ਇਹ ਲੱਗਦਾ ਵੀ ਚੱਲ ਹੁਣ ਘਰੇ ਤਾਂ ਟਿਕੀ ਆ, ਪਰ ਉਹਨਾਂ ਦੋਨਾਂ ਦੀ ਆਪਸ ਵਿੱਚ ਬਣੀ ਨਾ। ਹੁਣ ਵਿੱਕੀ ਆ ਜਿਹੜਾ ਜਵਾਨ ਹੋ ਜਾਂਦਾ ਤੇ ਵਿੱਕੀ ਹਰ ਗੱਲ ਆਪਣੀ ਮਾਂ ਦੀ ਮੰਨਦਾ ਹੁੰਦਾ। ਜਦੋਂ ਵਿੱਕੀ ਦਾ ਮੰਗਣਾ ਹੁੰਦਾ ਤਾਂ ਪਾਲੋ ਨੂੰ ਵੀ ਚਾਅ ਚੜ੍ਹਦਾ, ਸੁਖਦੇਵ ਨੂੰ ਵੀ ਹੁੰਦਾ ਵੀ ਚਲੋ ਮੇਰੇ ਘਰ ਨੂੰਹ ਆ ਜੂਗੀ, ਵੀ ਘਰ ਦਾ ਮਾਹੌਲ ਬਦਲ ਜੂ। ਜਿਹੜੇ ਬੰਦੇ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਚੱਜ ਦਾ ਕੰਮ ਨਾ ਕੀਤਾ ਤੇ ਜਦੋਂ ਉਹ ਆਪ ਖੁਦ ਪਿਓ ਬਣਿਆ, ਸਹੁਰਾ ਬਣਨ ਵਾਲਾ ਸੀ, ਤਾਂ ਉਹਨੂੰ ਲੱਗਿਆ ਵੀ ਘਰ ਦਾ ਮਾਹੌਲ ਕਿਹੋ ਜਿਹਾ ਹੋਣਾ ਚਾਹੀਦਾ। ਤਾਂ ਪਾਲੋ ਸੀ ਜਿਹੜੀ, ਉਹ ਆਪਣੀ ਨੂੰਹ ਨੂੰ ਉਡੀਕਦੀ ਆ, ਆਪਣੇ ਪੁੱਤ ਨੂੰ ਕਹਿੰਦੀ ਆ ਵੀ ਮੈਂ ਪਾਣੀ ਵਾਰ ਕੇ ਪੀਣਾ ਸਿਰ ਤੋਂ, ਪਰ ਪਾਲੋ ਦੀ ਇਹ ਰੀਝ ਅਧੂਰੀ ਰਹਿ ਜਾਂਦੀ ਆ, ਕਿਉਂਕਿ ਜ਼ਿਆਦਾ ਬਿਮਾਰ ਹੋਣ ਕਰਕੇ ਪਾਲੋ ਦੀ ਮੌਤ ਹੋ ਜਾਂਦੀ ਆ। ਤੇ ਸੁਖਦੇਵ ਸਿੰਘ ਪਾਲੋ ਦਾ ਅੰਤਮ ਸੰਸਕਾਰ ਕਰਨ ਤੋਂ ਬਾਅਦ ਆਪਣੇ ਆਪ ਨੂੰ ਫੁੱਲ ਵਰਗਾ ਹੌਲਾ ਮਹਿਸੂਸ ਕਰਦਾ ਵੀ ਜਿਵੇਂ ਉਹਦੇ ਸਿਰ ਤੋਂ ਬਹੁਤ ਵੱਡਾ ਬੋਝ ਲਹਿ ਗਿਆ ਹੋਵੇ। ਪਿੰਡ ਦੇ ਲੋਕੀ ਆਉਂਦੇ ਆ, ਉਹਦੇ ਨਾਲ ਹਮਦਰਦੀ ਕਰਦੇ ਆ ਤੇ ਵਿੱਕੀ ਆ ਜਿਹੜਾ, ਉਹ ਆਪਣੀ ਮਾਂ ਨੂੰ ਬੜਾ ਰੋਂਦਾ। ਹੁਣ ਪਿਓ ਪੁੱਤ ਘਰ ਦੇ ਵਿੱਚ ਇਕੱਲੇ ਰਹਿ ਜਾਂਦੇ ਆ ਤੇ ਸੁਖਦੇਵ ਸਿੰਘ ਨੂੰ ਇਹ ਹੁੰਦਾ ਵੀ ਮੁੰਡਾ ਮੰਗਿਆ ਹੋਇਆ, ਘਰੇ ਰੋਟੀ ਨਹੀਂ ਪੱਕਦੀ ਤੇ ਮੁੰਡੇ ਦਾ ਵਿਆਹ ਕਰ ਲਈਏ। ਚਲੋ ਉਹ ਕੁੜੀਆਂ ਵਾਲਿਆਂ ਨਾਲ ਗੱਲ ਕਰਦਾ, ਰਾਣੀ ਨੂੰ ਵਿਆਹ ਕੇ ਉਹ ਆਪਣੀ ਨੂੰਹ ਬਣਾ ਕੇ ਘਰੇ ਲੈ ਆਉਂਦਾ। ਵਿੱਕੀ ਨੂੰ ਨਵੇਂ ਵਿਆਹ ਦਾ ਚਾਅ ਹੁੰਦਾ, ਚਲ ਆਪਦੇ ਘਰ ਵਾਲੀ ਕੋਲ ਬਹਿੰਦਾ, ਸਮਾਂ ਦਿੰਦਾ ਤੇ 2 ਕੁ ਮਹੀਨਿਆਂ ਬਾਅਦ ਉਹਦਾ ਵੀ ਸੁਖਦੇਵ ਸਿੰਘ ਵਾਲਾ ਹਾਲ ਹੋ ਜਾਂਦਾ, ਕਿਉਂਕਿ ਹਰਕਤਾਂ ਤਾਂ ਉਹਦੀਆਂ ਪਹਿਲਾਂ ਹੀ ਮਾੜੀਆਂ ਸੀ ਤੇ ਫਿਰ ਉਹ ਉਹੀ ਹਰਕਤਾਂ ਆਪਣੇ ਘਰ ਵਾਲੀ ਨਾਲ ਕਰਦਾ। ਪਾਲੋ ਨੂੰ ਕੁੱਟਦਾ, ਰਿਪੀਟ, ਉਹ ਰਾਣੀ ਨੂੰ ਕੁੱਟਦਾ ਮਾਰਦਾ, ਕਿਉਂਕਿ ਰਾਣੀ ਜੇ ਉਹਨੂੰ ਲੇਟ ਆਉਣ ਦਾ ਕਾਰਨ ਪੁੱਛਦੀ ਜਾਂ ਕਦੇ ਸ਼ਰਾਬ ਪੀਣ ਤੋਂ ਟੋਕ ਦਿੰਦੀ ਤਾਂ ਫਿਰ ਉਹਨੂੰ ਗੁੱਸਾ ਆਉਂਦਾ ਤੇ ਉਹਦੀ ਬੜੀ ਕੁੱਟਮਾਰ ਕਰਦਾ। ਤੇ ਜਦੋਂ ਸੁਖਦੇਵ ਸਿੰਘ ਨੂੰ ਪਤਾ ਲੱਗਦਾ ਵੀ ਵਿੱਕੀ ਨੇ ਰਾਣੀ ਨੂੰ ਕੁੱਟਿਆ ਤੇ ਉਹ ਵਿਚਾਰੀ ਚੁੱਪ ਕਰਕੇ ਕੰਮ ਕਰਦੀ ਰਹਿੰਦੀ, ਸਵੇਰੇ ਉਹੇ ਜਿਹੀ ਹੋ ਜਾਂਦੀ, ਤਾਂ ਉਹਨੂੰ ਫਿਰ ਉਹ ਗੱਲਾਂ ਯਾਦ ਆਉਂਦੀਆਂ, ਆਪਦਾ ਵੇਲਾ ਯਾਦ ਆਉਂਦਾ।
ਤੇ ਉਹਨੇ ਕੀ ਕੀਤਾ, ਜਿਹੜੀ ਚਿੱਠੀ ਉਹਦੇ ਘਰ ਵਾਲੀ ਨੇ ਉਦੋਂ ਲਿਖੀ ਸੀ ਮਰਨ ਵੇਲੇ, ਉਹਨੇ ਨਾ ਸੰਦੂਕ ਦੇ ਵਿੱਚ ਰੱਖ ਕੇ, ਆਪਦੀ ਮਾਂ ਵਾਲੇ ਸੰਦੂਕ 'ਚ ਰੱਖ ਕੇ ਜਿੰਦਾ ਲਾਤਾ ਸੀ ਤੇ ਉਹ ਚਿੱਠੀ ਪੜ੍ਹੀ ਨਹੀਂ ਸੀ। ਅੱਜ ਜਦੋਂ ਸੁਖਦੇਵ ਸਿੰਘ ਆਪਣੇ ਹਨਾ ਖੇਤ ਵਾਲੀ ਮੋਟਰ ਦੇ ਕੋਠੇ ਦੇ ਵਿੱਚ ਪਿਆ ਇਹ ਗੱਲ ਸੋਚਦਾ, ਉਹਦੇ ਮਹਿੰਦਰ ਕੌਰ ਦੀ ਉਹਨੂੰ ਯਾਦ ਆਉਂਦੀ ਆ ਵੀ ਮਹਿੰਦਰ ਕੌਰ ਵੀ ਇਸੇ ਦੁੱਖ ਦੀ ਮਾਰੀ ਹਨਾ ਕੁਛ ਖਾ ਕੇ ਮਰ ਗਈ ਸੀ, ਵੀ ਮੇਰੀ ਨੂੰਹ ਵੀ ਇਹੋ ਜਿਹਾ ਕੋਈ ਕੰਮ ਨਾ ਕਰ ਲੇ। ਤੇ ਉਹਦੇ ਉਹ ਚਿੱਠੀ ਯਾਦ ਆਉਂਦੀ ਆ ਤੇ ਉਹ ਅੰਦਰ ਆਉਂਦਾ, ਘਰੇ ਆਉਂਦਾ, ਮਤਲਬ ਘਰ ਆ ਕੇ ਉਹ ਅੰਦਰ ਜਾਂਦਾ ਤੇ ਆਪਦੀ ਮਾਂ ਵਾਲਾ ਸੰਦੂਕ ਖੋਲ੍ਹਦਾ, ਜਿਹੜਾ ਕਿ ਉਹਨੇ ਕਦੇ ਨਹੀਂ ਸੀ ਖੋਲ੍ਹਿਆ। ਸੰਦੂਕ ਖੋਲ੍ਹ ਕੇ ਉਹ ਜਦੋਂ ਸੰਦੂਕ ਫਰੋਲਦਾ ਤਾਂ ਉਹ ਚਿੱਠੀ ਉੱਥੇ ਹੀ ਪਈ ਹੁੰਦੀ ਆ। ਤੇ ਉਹ ਚਿੱਠੀ ਨੂੰ ਖੋਲ੍ਹ ਕੇ ਜਦੋਂ ਪੜ੍ਹਦਾ ਤਾਂ ਚਿੱਠੀ ਦੇ ਵਿੱਚ ਲਿਖਿਆ ਹੁੰਦਾ ਕਿ ਸੁਖਦੇਵ, ਮੈਂ ਤੈਨੂੰ ਬੜਾ ਪਿਆਰ ਕਰਦੀ ਹਾਂ, ਕਰਦੀ ਸੀ ਤੇ ਆਉਣ ਵਾਲੀ ਜ਼ਿੰਦਗੀ ਤੱਕ ਵੀ ਕਰਦੀ ਰਹਿਣਾ ਸੀ। ਮੈਂ ਤੇਰੀਆਂ ਸਾਰੀਆਂ ਕਮੀਆਂ ਨੂੰ ਸਹਿ ਲਿਆ, ਮੈਂ ਤੇਰੀਆਂ ਸਾਰੀਆਂ ਕਮਜ਼ੋਰੀਆਂ ਨੂੰ ਅਪਣਾ ਲਿਆ, ਪਰ ਤੂੰ ਮੇਰੇ ਹੁੰਦੇ ਕਿਸੇ ਬੇਗਾਨੀ ਔਰਤ ਕੋਲੇ ਜਾਵੇਂ, ਇਹ ਮੇਰੇ ਬਰਦਾਸ਼ਤ ਨਹੀਂ, ਮੇਰੇ ਤੋਂ ਇਹ ਚੀਜ਼ ਸਹਾਰੀ ਨਹੀਂ ਜਾਂਦੀ। ਤੇ ਮੈਨੂੰ ਇਹ ਵੀ ਪਤਾ ਵੀ ਤੂੰ ਮੇਰੇ ਰੋਕੇ ਤੋਂ ਰੁਕਣਾ ਨਹੀਂ। ਤੈਨੂੰ ਇਹ ਲੱਗਦਾ ਵੀ ਮੈਂ ਦੂਜੀ ਵਾਰ ਮਾਂ ਬਣਨ ਵਾਲੀ ਹਾਂ, ਤੂੰ ਸੋਚਦਾ ਵੀ ਜੇ ਆਪਣੇ ਧੀ ਹੋ ਗਈ ਤਾਂ ਪਤਾ ਨਹੀਂ ਕਿਸੇ ਨਾਲ ਨਿਕਲ ਜੂ। ਇਹੋ ਜਿਹੇ ਸ਼ਬਦ ਤੂੰ ਮੈਨੂੰ ਬੋਲੇ, ਜਿਹੜਾ ਬੱਚਾ ਇਸ ਦੁਨੀਆ 'ਤੇ ਨਹੀਂ ਆਇਆ, ਪਤਾ ਨਹੀਂ ਧੀ ਨੇ ਆਉਣਾ ਕਿ ਪੁੱਤ ਨੇ ਆਉਣਾ, ਤੂੰ ਉਹਦੇ ਬਾਰੇ ਐਂ ਸੋਚਦਾ, ਤੇ ਜੇ ਸੱਚੀਓ ਆਪਣੇ ਧੀ ਹੋ ਗਈ ਤੂੰ ਤਾਂ ਸਾਡੀ ਜ਼ਿੰਦਗੀ ਨਰਕ ਬਣਾ ਦੇਂਗਾ। ਇਸ ਕਰਕੇ ਮੈਂ ਆਪਣੇ ਆਪ ਨੂੰ ਖਤਮ ਕਰਨ ਜਾ ਰਹੀ ਹਾਂ, ਪਰ ਤੇਰੇ ਅੱਗੇ ਹੱਥ ਜੋੜ ਕੇ ਇੱਕੋ ਹੀ ਬੇਨਤੀ ਆ ਵੀ ਜਿਹੇ ਜਿਹਾ ਤੂੰ ਨਿਕਲਿਆ, ਆਪਣਾ ਪੁੱਤ ਵਿੱਕੀ ਇਹੋ ਜਿਹਾ ਨਾ ਨਿਕਲੇ। ਮੈਂ ਤੇਰੇ ਤੋਂ ਇੱਕੋ ਹੀ ਆਸ ਰੱਖਦੀ ਹਾਂ ਵੀ ਜੇ ਤੈਨੂੰ ਮੇਰੀ ਮੌਤ ਦਾ ਪਛਤਾਵਾ ਨਾ, ਤਾਂ ਤੂੰ ਵਿੱਕੀ ਨੂੰ ਵਧੀਆ ਪਾਲੀਂ, ਉਹਦੀ ਪੜ੍ਹਾਈ 'ਤੇ ਧਿਆਨ ਦੇਈਂ, ਉਹਨੂੰ ਇੱਕ ਵਧੀਆ ਇਨਸਾਨ ਬਣਾਈਂ ਤੇ ਤੂੰ ਆਪਣੇ ਕੀਤੇ ਗੁਨਾਹਾਂ 'ਤੇ ਪਛਤਾਵਾ ਜ਼ਰੂਰ ਕਰੀਂ ਤੇ ਇਹੀ ਤੇਰਾ ਪਛਤਾਵਾ ਹੋਊਗਾ। ਚਿੱਠੀ ਪੜ੍ਹ ਕੇ ਸੁਖਦੇਵ ਸਿੰਘ ਦੀਆਂ ਧਾਹਾਂ ਨਿਕਲ ਜਾਂਦੀਆਂ ਨੇ। ਸੁਖਦੇਵ ਸਿੰਘ ਉਸ ਚਿੱਠੀ ਨੂੰ ਆਪਣੇ ਸੀਨੇ ਨਾਲ ਲਾ ਲੈਂਦਾ ਤੇ ਸੋਚਦਾ ਕਿ ਇਹ ਚਿੱਠੀ ਮੈਂ ਉਦੋਂ ਕਿਉਂ ਨਾ ਪੜ੍ਹੀ, ਵੀ ਮੈਂ ਇੰਨੀ ਨਫ਼ਰਤ ਕਰਦਾ ਸੀ ਮਹਿੰਦਰ ਕੌਰ ਨੂੰ ਵੀ ਮੈਂ ਉਹਦੀ ਲਿਖੀ ਹੋਈ ਚਿੱਠੀ ਵੀ ਨਾ ਪੜ੍ਹੀ। ਉਹਨੂੰ ਇਹ ਲੱਗਦਾ ਸੀ ਵੀ ਚਿੱਠੀ ਦੇ ਵਿੱਚ ਪੱਕਾ ਉਹਨੇ ਐਂ ਲਿਖਿਆ ਹੋਊਗਾ ਵੀ ਮੇਰੀ ਮੌਤ ਦਾ ਜ਼ਿੰਮੇਵਾਰ ਮੇਰੇ ਘਰ ਵਾਲਾ, ਇਸ ਕਰਕੇ ਉਹਨੇ ਉਹ ਚਿੱਠੀ ਖੋਲ੍ਹੀ ਹੀ ਨਹੀਂ ਸੀ ਕਦੇ। ਪਰ ਅੱਜ ਚਿੱਠੀ ਪੜ੍ਹ ਕੇ ਉਹਨੂੰ ਜੋ ਦੁੱਖ ਹੋਇਆ, ਉਹਨੇ ਜੋ ਮਹਿਸੂਸ ਕੀਤਾ, ਤਾਂ ਉਹਨੂੰ ਇਹ ਲੱਗਿਆ ਵੀ ਮੈਨੂੰ ਧਰਤੀ ਵੇਹਲ ਨਹੀਂ ਦੇ ਰਹੀ। ਉਹਦੀਆਂ ਭੁੱਬਾਂ ਨਿਕਲ ਜਾਂਦੀਆਂ ਨੇ। ਜਦੋਂ ਆਪਣੇ ਸਹੁਰੇ ਨੂੰ ਅੰਦਰ ਰੋਂਦੇ ਹੋਏ ਸੁਣਦੀ ਆ ਰਾਣੀ, ਤਾਂ ਭੱਜ ਕੇ ਅੰਦਰ ਆਉਂਦੀ ਆ ਤੇ ਕਹਿੰਦੀ ਕਿ ਪਾਪਾ ਜੀ, ਤੁਸੀਂ ਰੋ ਕਿਉਂ ਰਹੇ ਹੋ? ਸੁਖਦੇਵ ਸਿੰਘ ਆ ਜਿਹੜਾ, ਉਹ ਬੜੀਆਂ ਉੱਚੀ ਉੱਚੀ ਧਾਹਾਂ ਮਾਰ ਰਿਹਾ ਹੁੰਦਾ ਤੇ ਜਦੋਂ ਉਹਦੀ ਨੂੰਹ ਰਾਣੀ ਉਹਦੇ ਕੋਲ ਆਉਂਦੀ ਆ ਤਾਂ ਉਹਦੇ ਸਿਰ ਤੇ ਹੱਥ ਰੱਖ ਕੇ ਉਹਨੂੰ ਆਪਣੇ ਗਲ ਨਾਲ ਲਾ ਲੈਂਦਾ ਤੇ ਉਹਨੂੰ ਕਹਿੰਦਾ ਕਿ ਧੀਏ, ਬਸ ਤੂੰ ਮੈਨੂੰ ਮੇਰੇ ਰੋਣ ਦਾ ਕਾਰਨ ਨਾ ਪੁੱਛ, ਤੇਰਾ ਦੋਸ਼ੀ ਮੈਂ ਆ। ਉਹ ਕਹਿੰਦੀ ਵੀ ਕੀ ਹੋ ਗਿਆ ਪਾਪਾ ਜੀ, ਮੈਂ ਤਾਂ ਕੋਈ ਸ਼ਿਕਾਇਤ ਹੀ ਨਹੀਂ ਕੀਤੀ। ਉਹ ਕਹਿੰਦਾ ਇਸੇ ਗੱਲ ਦਾ ਤਾਂ ਮੈਨੂੰ ਦੁੱਖ ਹੈ ਨਾ ਵੀ ਤੂੰ ਕੋਈ ਸ਼ਿਕਾਇਤ ਨਹੀਂ ਕੀਤੀ।
ਫਿਰ ਉਹ ਉਹਨੂੰ ਕੋਲ ਬਿਠਾਉਂਦਾ ਤੇ ਉਹਨੂੰ ਕਹਿੰਦਾ ਵੀ ਆ ਜਾ, ਅੱਜ ਮੈਂ ਆਪਦੇ ਦੁੱਖਾਂ ਦਾ ਪਛਤਾਵਾ ਕਰਨਾ ਤੇ ਸ਼ਾਇਦ ਇਹੀ ਅੱਜ ਮੌਕਾ ਮੇਰੇ ਕੋਲ। ਉਹਨੂੰ ਬਿਠਾ ਕੇ ਉਹਨੂੰ ਦੱਸਦਾ ਵੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਿੰਨੇ ਮਾੜੇ ਕੰਮ ਕੀਤੇ ਨੇ। ਤੇਰੀ ਸੱਸ, ਜਿਹੜੀ ਤੇਰੀ ਅਸਲੀ ਸੱਸ ਸੀ ਮਹਿੰਦਰ ਕੌਰ, ਉਹਨੇ ਆਪਣੀ ਜਾਨ ਗਵਾਈ ਸੀ, ਫਾਹਾ ਲੈ ਕੇ ਉਹ ਮਰੀ ਸੀ, ਉਹਦੇ ਪੇਟ 'ਚ ਬੱਚਾ ਸੀ। ਸਾਰੀ ਕਹਾਣੀ ਉਹ ਉਹਨੂੰ ਸੁਣਾ ਦਿੰਦਾ ਤੇ ਫਿਰ ਉਹ ਚਿੱਠੀ ਉਹਨੂੰ ਦਿਖਾਉਂਦਾ ਵੀ ਆਹ ਚਿੱਠੀ ਜਿਹੜੀ ਕਿ ਮੈਨੂੰ ਪਹਿਲਾਂ ਪੜ੍ਹਨੀ ਚਾਹੀਦੀ ਸੀ, ਮੈਂ ਅੱਜ ਪੜ੍ਹੀ ਆ। ਉਹਦੀ ਇਹ ਗੱਲ ਸੁਣ ਕੇ ਰਾਣੀ ਆ ਜਿਹੜੀ ਉਹ ਵੀ ਰੋਣ ਲੱਗ ਜਾਂਦੀ ਆ ਤੇ ਉਹਦਾ ਹੱਥ ਫੜ ਕੇ ਕਹਿੰਦਾ ਕਿ ਧੀਏ, ਤੂੰ ਅੱਖਾਂ ਚੁਰਾ ਕੇ ਤੂੰ ਆਪਦਾ ਦੁੱਖ ਲੁਕਾਉਣ ਦੀ ਕੋਸ਼ਿਸ਼ ਕਰਦੀ ਆ, ਤੂੰ ਮੂੰਹੋਂ ਬੋਲ ਕੇ ਨਹੀਂ ਮੈਨੂੰ ਦੱਸਦੀ, ਤੂੰ ਮੈਨੂੰ ਇਹ ਦਿਖਾਵਾ ਕਰਦੀ ਆ ਵੀ ਤੂੰ ਬਹੁਤ ਸੌਖੀ ਆ, ਪਰ ਮੈਂ ਤੇਰੇ ਦੁੱਖ ਨੂੰ ਬੜੀ ਚੰਗੀ ਤਰ੍ਹਾਂ ਸਮਝਦਾ, ਕਿਉਂਕਿ ਜਿਹੜੇ ਦੁੱਖ ਤੈਨੂੰ ਵਿੱਕੀ ਦੇ ਰਿਹਾ ਨਾ, ਇਹੀ ਦੁੱਖ ਮੈਂ ਮਹਿੰਦਰ ਕੌਰ ਨੂੰ ਦਿੱਤੇ ਸੀ। ਤੇਰੀਆਂ ਬਾਹਾਂ ਤੇ ਪਏ ਹੋਏ ਨੀਲ ਮੈਨੂੰ ਇਹ ਦੱਸਦੇ ਆ ਵੀ ਭਾਵੇਂ ਤੂੰ ਅੰਦਰੋਂ ਰਾਤ ਨੂੰ ਚੂੰ ਨਹੀਂ ਕਰਦੀ, ਪਰ ਵਿੱਕੀ ਤੇਰੇ ਨਾਲ ਕੀ ਕਰਦਾ, ਤੈਨੂੰ ਕੁੱਟਦਾ ਮਾਰਦਾ, ਤੰਗ ਪਰੇਸ਼ਾਨ ਕਰਦਾ। ਜੇ ਤੂੰ ਬਾਹਰ ਨਹੀਂ ਦੱਸਦੀ, ਤੂੰ ਆਵਾਜ਼ ਬਾਹਰ ਨਹੀਂ ਕੱਢਦੀ, ਤਾਂ ਤੂੰ ਇਹ ਨਾ ਸੋਚੀਂ ਵੀ ਮੈਂ ਤੇਰੀਆਂ ਅੱਖਾਂ ਨਹੀਂ ਪੜ੍ਹ ਸਕਦਾ। ਦੇਖ, ਆਹ ਚਿੱਠੀ ਪੜ੍ਹ ਲਈ ਮੈਂ, ਇਹ ਚਿੱਠੀ ਮੈਨੂੰ ਪਹਿਲਾਂ ਪੜ੍ਹਨੀ ਚਾਹੀਦੀ ਸੀ ਤੇ ਮੈਂ ਕੋਸ਼ਿਸ਼ ਕਰਦਾ ਜੇ ਵੀ ਸ਼ਾਇਦ ਵਿੱਕੀ ਇਹੋ ਜਿਹਾ ਨਾ ਬਣਦਾ, ਪਰ ਉਹ ਵੀ ਮੇਰੇ ਕਰਮਾਂ ਦੀ ਹੀ ਸਜ਼ਾ ਸੀ। ਜਦੋਂ ਮੈਂ ਵਿੱਕੀ ਦੇ ਹੁੰਦੇ ਉਹਦੀ ਮਾਂ ਨੂੰ ਕੁੱਟਦਾ ਸੀ ਤਾਂ ਉਹਦੇ ਦਿਮਾਗ ਦੇ ਵਿੱਚ ਉਹੀ ਗੱਲਾਂ ਬੈਠੀਆਂ ਤੇ ਉਹਨੂੰ ਇਹੀ ਲੱਗਿਆ ਵੀ ਸ਼ਾਇਦ ਜਿਹੜੇ ਮਰਦ ਹੁੰਦੇ ਆ ਉਹ ਔਰਤਾਂ ਤੇ ਜ਼ੁਲਮ ਹੀ ਕਰਦੇ ਹੁੰਦੇ ਆ। ਜੇ ਵਿੱਕੀ ਅੱਜ ਤੇਰੇ ਤੇ ਜ਼ੁਲਮ ਕਰਦਾ ਤਾਂ ਮੇਰੀ ਵਜ੍ਹਾ ਨਾਲ ਕਰਦਾ ਤੇ ਮੈਂ ਇਹਦਾ ਪਛਤਾਵਾ ਕਰਨਾ ਚਾਹੁੰਦਾ। ਉਹਨੂੰ ਚੁੱਪਚਾਪ ਗੱਡੀ 'ਚ ਬਿਠਾਉਂਦਾ ਤੇ ਥਾਣੇ ਵੱਲ ਨੂੰ ਚੱਲ ਪੈਂਦਾ। ਉਹ ਪੁੱਛਦੀ ਆ ਕਿ ਪਾਪਾ, ਆਪਾਂ ਕਿੱਥੇ ਜਾ ਰਹੇ ਹਾਂ? ਉਹ ਕਹਿੰਦਾ ਕਿ ਜਿੱਥੇ ਮੈਨੂੰ ਬਹੁਤ ਪਹਿਲਾਂ ਜਾਣਾ ਚਾਹੀਦਾ ਸੀ। ਉਹਨੂੰ ਗੱਡੀ 'ਚ ਬਿਠਾ ਕੇ ਥਾਣੇ ਲੈ ਜਾਂਦਾ। ਥਾਣੇ ਜਾ ਕੇ ਉਹ ਆਪਣੇ ਪੁੱਤ ਦੇ ਖਿਲਾਫ ਹਿੰਸਾ ਦਾ ਕੇਸ ਦਰਜ ਕਰਾਉਂਦਾ ਤੇ ਕਹਿੰਦਾ ਕਿ ਮੇਰੀ ਨੂੰਹ ਗਊ ਆ, ਰੱਬ ਦਾ ਰੂਪ ਆ, ਮੇਰਾ ਪੁੱਤ ਅਯਾਸ਼ ਆ, ਨਸ਼ੇ ਕਰਦਾ, ਵਿਹਲੜ ਆ ਤੇ ਮੇਰੀ ਨੂੰਹ ਦੀ ਕੁੱਟਮਾਰ ਕਰਦਾ। ਤੇ ਪੁਲਿਸ ਵਾਲੇ ਆ ਜਿਹੜੇ ਉਹ ਐਕਸ਼ਨ ਲੈਂਦੇ ਆ ਤੇ ਵਿੱਕੀ ਨੂੰ ਗ੍ਰਿਫਤਾਰ ਕਰ ਲੈਂਦੇ ਆ। ਵਿੱਕੀ ਜਿਹੜਾ ਕਿ ਕੁੱਟਮਾਰ ਕਰਕੇ ਘਰੋਂ ਨਿਕਲਿਆ ਹੁੰਦਾ, ਜਦੋਂ ਆਥਣ ਨੂੰ ਘਰ ਆਉਂਦਾ ਤਾਂ ਉਦੋਂ ਹੀ ਪੁਲਿਸ ਆ ਕੇ ਉਹਨੂੰ ਫੜ ਕੇ ਲੈ ਜਾਂਦੀ ਆ। ਵਿੱਕੀ ਆ ਜਿਹੜਾ ਉਹ ਰਾਣੀ ਨੂੰ ਧਮਕੀ ਦਿੰਦਾ ਕਿ ਤੇਰੀ ਇੰਨੀ ਹਿੰਮਤ ਵੀ ਤੂੰ ਮੇਰੇ ਤੇ ਕੇਸ ਦਰਜ ਕਰਾਵੇਂ। ਤਾਂ ਸੁਖਦੇਵ ਸਿੰਘ ਆ ਜਿਹੜਾ ਅੱਗੇ ਹੋ ਕੇ ਕਹਿੰਦਾ ਕਿ ਇਹਨੇ ਤਾਂ ਤੇਰੇ ਤੇ ਸਾਰੀ ਉਮਰ ਕੇਸ ਦਰਜ ਨਹੀਂ ਕਰਾਉਣਾ ਸੀ, ਜੇ ਕੇਸ ਦਰਜ ਕਰਾਇਆ ਤਾਂ ਮੈਂ ਕਰਾਇਆ। ਤਾਂ ਵਿੱਕੀ ਕਹਿੰਦਾ ਕਿ ਜਿਹੜੇ ਕਾਰਨਾਮੇ ਤੂੰ ਕੀਤੇ ਨੇ ਉਹਨਾਂ ਦੀ ਸਜ਼ਾ ਤੈਨੂੰ ਕੌਣ ਦੇਊ? ਉਹ ਕਹਿੰਦਾ ਕਿ ਮੇਰੀ ਇਹੀ ਸਭ ਤੋਂ ਵੱਡੀ ਸਜ਼ਾ ਰਹੀ ਕਿ ਮੈਂ ਪਾਲੋ ਦੇ ਮੂਹਰੇ ਅੱਖ ਚੁੱਕ ਕੇ ਨਹੀਂ ਬੋਲ ਸਕਿਆ। ਪਾਲੋ ਨੇ ਤੈਨੂੰ ਕਿਵੇਂ ਆਪਣੇ ਜਾਲ 'ਚ ਫਸਾਇਆ ਤੇ ਤੈਨੂੰ ਇਹੋ ਜਿਹੀ ਸੰਗਤ ਦੇ ਵਿੱਚ ਪਾਇਆ। ਪਾਲੋ ਦੀ ਵੀ ਇਹ ਸਾਜ਼ਿਸ਼ ਸੀ ਰਚੀ ਮਿਚੀ।
ਰਿਪੀਟ। ਪਾਲੋ ਦੀ ਵੀ ਇਹ ਰਚੀ ਮਿਚੀ ਸਾਜ਼ਿਸ਼ ਸੀ ਆਪਣੇ ਦਿਮਾਗ ਦੇ ਵਿੱਚ ਵੀ ਉਹਨੇ ਮੇਰੇ ਤੋਂ ਇਹ ਬਦਲਾ ਲਿਆ, ਸ਼ਾਇਦ ਜੇ ਉਹਦੀ ਆਪਦੀ ਔਲਾਦ ਹੁੰਦੀ ਤਾਂ ਉਹ ਕਦੇ ਵੀ ਉਹਨੂੰ ਨਾ ਵਿਗਾੜਦੀ। ਤਾਂ ਉਹ ਪੁਲਿਸ ਵਾਲਿਆਂ ਨੂੰ ਕਹਿ ਦਿੰਦਾ ਵੀ ਇਹਨੂੰ ਲੈ ਜਾਓ। ਉਹ ਵਿੱਕੀ ਨੂੰ ਲੈ ਜਾਂਦੇ ਆ, ਪਰ ਰਾਣੀ ਦਾ ਕਾਲਜਾ ਅੰਦਰੋਂ ਵਲੂੰਧਰਿਆ ਜਾਂਦਾ ਵੀ ਮੈਂ ਕਿਹੋ ਜਿਹੀ ਔਰਤ ਆ, ਹਨਾ, ਵੀ ਮੇਰੇ ਘਰ ਵਾਲੇ ਨੂੰ ਪੁਲਿਸ ਲੈ ਗਈ ਤੇ ਮੈਂ ਕੁਛ ਬੋਲੀ ਨਹੀਂ। ਉਹ ਬੋਲਣ ਦੀ ਕੋਸ਼ਿਸ਼ ਕਰਦੀ ਆ, ਪਰ ਸੁਖਦੇਵ ਸਿੰਘ ਉਹਨੂੰ ਚੁੱਪ ਕਰਾ ਦਿੰਦਾ। ਜਦੋਂ ਪੁਲਿਸ ਉਹਨੂੰ ਲੈ ਕੇ ਚਲੀ ਜਾਂਦੀ ਹੈ ਤਾਂ ਸੁਖਦੇਵ ਆ ਜਿਹੜਾ ਉਹ ਰਾਣੀ ਨੂੰ ਕਹਿੰਦਾ ਕਿ ਧੀਏ, ਮੈਨੂੰ ਪਤਾ ਵੀ ਤੇਰੇ ਲਈ ਇਹ ਔਖੀ ਗੱਲ ਆ, ਔਖੀ ਗੱਲ ਇਹ ਮੇਰੇ ਲਈ ਵੀ ਆ, ਪਰ ਜੇ ਮੈਂ ਅੱਜ ਨਾ ਰੋਕਿਆ ਵਿੱਕੀ ਨੂੰ ਤਾਂ ਤੇਰੇ ਤੇ ਵੀ ਉਹ ਦਿਨ ਆ ਜਾਣਗੇ ਜਿਹੜੇ ਕਦੇ ਮਹਿੰਦਰ ਕੌਰ ਤੇ ਆਏ ਸੀ। ਮੈਂ ਤੈਨੂੰ ਦੂਜੀ ਮਹਿੰਦਰ ਕੌਰ ਨਹੀਂ ਬਣਨ ਦੇਣਾ। ਉਹ ਜੇਲ੍ਹ 'ਚ ਰਹੂਗਾ ਕੁਝ ਸਮਾਂ, ਉਹਨੂੰ ਆਪਣੇ ਕੀਤੇ ਦਾ ਪਛਤਾਵਾ ਹੋਊਗਾ। ਤੇ ਚਲੋ ਪੁਲਿਸ ਵਾਲਿਆਂ ਨੂੰ ਕਹਿੰਦਾ ਵੀ ਇਹਦੀ ਡਾਂਟ ਫਟਕਾਰ ਕਰਿਓ। ਤੇ 2 ਮਹੀਨਿਆਂ ਤੱਕ ਨਾ ਰਾਣੀ ਤੇ ਨਾ ਸੁਖਦੇਵ ਉਹਨੂੰ ਜੇਲ੍ਹ 'ਚ ਮਿਲਣ ਨਹੀਂ ਜਾਂਦੇ। ਤੇ 2 ਮਹੀਨਿਆਂ ਦੇ ਵਿੱਚ ਵਿੱਕੀ ਨੂੰ ਵੀ ਇਹ ਅਹਿਸਾਸ ਹੁੰਦਾ ਵੀ ਮੇਰੇ ਪਿਓ ਨੇ ਕਿਹੜਾ ਚੰਗੇ ਕੰਮ ਕੀਤੇ ਸੀ ਜਿਹੜਾ ਮੈਂ ਆਪਦੇ ਪਿਓ ਵਾਲੇ ਕੰਮਾਂ ਤੇ ਉਤਰਿਆ ਆ। ਤੇ ਉਹਨੂੰ ਇਹ ਵੀ ਅਹਿਸਾਸ ਹੁੰਦਾ ਵਾ ਵੀ ਰਾਣੀ ਤੇ ਮੈਂ ਕਿੰਨੀ ਕੁੱਟਮਾਰ ਕੀਤੀ, ਕਿੰਨਾ ਉਹਦੇ ਨਾਲ ਮੈਂ ਤਸ਼ੱਦਦ ਕੀਤਾ, ਪਰ ਉਹਨੇ ਕਦੇ ਸੀ ਨਹੀਂ ਕੀਤੀ ਵੀ ਜੇ ਅੱਜ ਮੇਰੇ ਪਿਓ ਨੇ ਮੈਨੂੰ ਇੱਥੇ ਪਹੁੰਚਾਇਆ ਤਾਂ ਸ਼ਾਇਦ ਇਹ ਮੇਰੇ ਮਾੜੇ ਕਰਮਾਂ ਦਾ ਨਤੀਜਾ। 2 ਮਹੀਨਿਆਂ ਬਾਅਦ ਸੁਖਦੇਵ ਤੇ ਰਾਣੀ ਜਦੋਂ ਵਿੱਕੀ ਨੂੰ ਜੇਲ੍ਹ ਦੇ ਵਿੱਚ ਮਿਲਣ ਜਾਂਦੇ ਆ ਤਾਂ ਉਹ ਉਹਨਾਂ ਨੂੰ ਦੇਖ ਕੇ ਫੁੱਟ-ਫੁੱਟ ਕੇ ਰੋਣ ਲੱਗ ਜਾਂਦਾ। ਰਾਣੀ ਦੀਆਂ ਵੀ ਧਾਹਾਂ ਨਿਕਲਦੀਆਂ ਤੇ ਸੁਖਦੇਵ ਸਿੰਘ ਵੀ ਰੋਣ ਲੱਗ ਜਾਂਦਾ। ਤਿੰਨੋਂ ਜਾਣੇ ਬੜੇ ਭਾਵੁਕ ਹੁੰਦੇ ਆ ਤੇ ਵਿੱਕੀ ਹੱਥ ਜੋੜ ਕੇ ਖੜ੍ਹ ਜਾਂਦਾ। ਉਹਨੂੰ ਕਹਿੰਦਾ, ਰਾਣੀ, ਮੈਂ ਤੇਰਾ ਗੁਨਾਹਗਾਰ ਹਾਂ, ਸ਼ਾਇਦ ਮੈਂ ਇਹਨਾਂ ਗੁਨਾਹਾਂ ਦੀ ਮਾਫੀ ਤੇਰੇ ਤੋਂ ਕਦੇ ਨਾ ਮੰਗਦਾ ਜੇ ਮੈਂ ਇਸ ਚਾਰ ਦੀਵਾਰੀ ਦੇ ਵਿੱਚ ਕੈਦ ਨਾ ਹੁੰਦਾ। ਤੇ ਉਹ ਆਪਣੇ ਪਿਓ ਨੂੰ ਵੀ ਕਹਿੰਦਾ ਕਿ ਪਾਪਾ, ਭਾਵੇਂ ਤੂੰ ਮੇਰੀਆਂ ਅੱਖਾਂ ਸਾਹਮਣੇ ਕਦੇ ਕੋਈ ਚੰਗਾ ਕੰਮ ਨਹੀਂ ਕੀਤਾ ਸੀ, ਪਰ ਆਹ ਸ਼ਾਇਦ ਤੂੰ ਬਹੁਤ ਚੰਗਾ ਕੰਮ ਕੀਤਾ। ਮੈਨੂੰ ਇਹ ਅਹਿਸਾਸ ਹੋ ਗਿਆ ਵੀ ਇੱਕ ਘਰ ਤੇ ਇੱਕ ਜੇਲ੍ਹ ਦੇ ਵਿੱਚ ਕਿੰਨਾ ਫਰਕ ਆ। ਅਸੀਂ ਆਪਣੇ ਘਰ ਦੀਆਂ ਔਰਤਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਤੇ ਇਹੋ ਜਿਹੀ ਜੇਲ੍ਹ ਦੇ ਵਿੱਚ ਜਿੱਥੇ ਉਹਨਾਂ ਨੂੰ ਕੰਮ ਵੀ ਕਰਨਾ ਪੈਂਦਾ ਸੀ ਤੇ ਉਹ ਤਸ਼ੱਦਦ ਵੀ ਸਹਿੰਦੀਆਂ ਸੀ, ਕੁੱਟਮਾਰ ਵੀ ਸਹਿੰਦੀਆਂ ਸੀ। ਸਾਨੂੰ ਕੋਈ ਹੱਕ ਨਹੀਂ ਕਿਸੇ ਦੂਜੇ ਤੇ ਕੋਈ ਉਂਗਲੀ ਉਠਾਉਣ ਦਾ, ਕੋਈ ਹੱਥ ਉਠਾਉਣ ਦਾ, ਦੂਜੇ ਨੂੰ ਮਾਰਨ ਦਾ। ਜੇ ਔਰਤ ਕਮਜ਼ੋਰ ਹੁੰਦੀ ਆ, ਉਹ ਪਤੀ ਦੀ ਕੁੱਟ ਖਾਂਦੀ ਆ, ਪਰ ਔਰਤ ਦੇ ਸਿਰ ਤੇ ਹੀ ਘਰ ਚੱਲਦਾ। ਤਾਂ ਫਿਰ ਉਸ ਤੋਂ ਬਾਅਦ ਰਾਣੀ ਤੇ ਸੁਖਦੇਵ ਆਪਣਾ ਕੇਸ ਵਾਪਸ ਲੈ ਕੇ ਵਿੱਕੀ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕਰਾ ਲਿਆਉਂਦੇ ਆ। ਕੇਸ ਤਾਂ ਚਲੋ ਭਾਵੇਂ ਉਹਨਾਂ ਨੇ ਸੀਰੀਅਸ ਨਹੀਂ ਕੀਤਾ ਹੁੰਦਾ, ਉਹਨੂੰ ਸਬਕ ਸਿਖਾਉਣ ਵਾਸਤੇ ਕੀਤਾ ਹੁੰਦਾ ਤੇ ਇਸ ਗੱਲ ਦਾ ਉਹਨਾਂ ਨੂੰ ਫਾਇਦਾ ਮਿਲਦਾ, ਇਸ ਗੱਲ ਦਾ ਉਹਨਾਂ ਨੂੰ ਰਿਪੀਟ, ਇਸ ਗੱਲ ਦਾ ਉਹਨਾਂ ਦਾ ਜਿਹੜਾ ਪਛਤਾਵਾ ਇਸ ਗੱਲ ਨਾਲ ਪੂਰਾ ਹੋ ਜਾਂਦਾ।
ਰਿਪੀਟ। ਵਿੱਕੀ ਦੇ ਜੇਲ੍ਹ ਜਾਣ ਤੋਂ ਬਾਅਦ ਜਦੋਂ ਵਿੱਕੀ ਆਪਣੇ ਆਪ ਦੇ ਵਿੱਚ ਸੁਧਾਰ ਕਰਦਾ, ਤਾਂ ਸੁਖਦੇਵ ਸਿੰਘ ਇਸ ਗੱਲ ਦਾ ਪਛਤਾਵਾ ਜਿਹੜਾ ਪੂਰਾ ਕਰ ਲੈਂਦਾ ਵੀ ਮੇਰੇ ਕਰਕੇ ਮਹਿੰਦਰ ਕੌਰ ਨੇ ਆਪਣੀ ਜਾਨ ਗਵਾਈ। ਤੇ ਉਹ ਆਪਣੇ ਆਪ ਨੂੰ ਭਾਵੇਂ ਕਿ ਇਹ ਮਹਿਸੂਸ ਤਾਂ ਕਰਦਾ ਵੀ ਅੱਜ ਮੈਂ ਆਪਣਾ ਫਰਜ਼ ਪੂਰਾ ਕਰਤਾ, ਪਰ ਮਹਿੰਦਰ ਦੀ ਉਹ ਲਟਕਦੀ ਲਾਸ਼ ਤੇ ਆਪਣੇ ਹੋਣ ਵਾਲੇ ਬੱਚੇ ਦੀ ਉਹ ਮੌਤ, ਉਹ ਆਪਣੇ ਆਪ ਨੂੰ ਕਾਤਲ ਸਮਝਦਾ ਹੁੰਦਾ। ਇਹ ਗੱਲ ਕਿਤੇ ਨਾ ਕਿਤੇ ਉਹਨੂੰ ਜਿਉਣ ਨਹੀਂ ਦਿੰਦੀ, ਭਾਵੇਂ ਕਿ ਉਹ ਜੀ ਰਿਹਾ ਹੁੰਦਾ, ਪਰ ਉਹ ਰੋਜ਼ ਤਿਲ ਤਿਲ ਕਰਕੇ ਮਰਦਾ ਆਪਣੇ ਘਰ ਵਾਲੀ ਬਾਰੇ ਸੋਚ ਕੇ। ਤੇ ਉਹਦੀ ਨੂੰਹ ਆ ਜਿਹੜੀ, ਉਹ ਵਿਚਾਰੀ ਪਹਿਲਾਂ ਹੀ ਰੱਬ ਦਾ ਰੂਪ ਸੀ, ਪਹਿਲਾਂ ਹੀ ਆਪਣੇ ਸਹੁਰੇ ਦਾ ਬੜਾ ਆਦਰ ਸਤਿਕਾਰ ਕਰਦੀ ਸੀ, ਪਰ ਹੁਣ ਉਸ ਘਰ ਦਾ ਮਾਹੌਲ ਬਦਲ ਗਿਆ ਸੀ। ਤੇ ਸੁਖਦੇਵ ਸਿੰਘ ਨੂੰ ਇੱਕ ਸਕੂਨ ਜ਼ਰੂਰ ਸੀ ਕਿ ਭਾਵੇਂ ਕਿ ਮਹਿੰਦਰ ਕੌਰ ਮੇਰੇ ਕਰਕੇ ਚਲੀ ਗਈ, ਪਰ ਮੈਂ ਆਪਣੀ ਨੂੰਹ ਨੂੰ ਮਹਿੰਦਰ ਕੌਰ ਬਣਨ ਤੋਂ ਬਚਾ ਲਿਆ। ਤੇ ਉਹੀ ਨੂੰਹ ਪੁੱਤ ਹੁਣ ਸੁਖਦੇਵ ਸਿੰਘ ਦੀ ਬੜੀ ਸੇਵਾ ਕਰਦੇ ਆ। ਤੇ ਸੁਖਦੇਵ ਸਿੰਘ ਇਸੇ ਦੁੱਖ ਦੇ ਵਿੱਚ ਮੰਜੇ ਤੇ ਪੈ ਜਾਂਦਾ, ਕਿਉਂਕਿ ਭਾਵੇਂ ਉਹਨੇ ਆਪਣੇ ਘਰ ਦੇ ਮਾਹੌਲ ਨੂੰ ਠੀਕ ਕਰਤਾ ਸੀ, ਪਰ ਹੁਣ ਉਹਨੂੰ ਇਹ ਗੱਲ ਜ਼ਿਆਦਾ ਰੜਕਦੀ ਸੀ, ਆਪਣੇ ਘਰ ਵਾਲੀ ਦਾ ਜਾਣਾ। ਚਿੱਠੀ ਪੜ੍ਹਨ ਤੋਂ ਬਾਅਦ ਉਹ ਬਹੁਤ ਜ਼ਿਆਦਾ ਸਦਮੇ 'ਚ ਚਲਿਆ ਗਿਆ ਸੀ। ਤੇ ਜਦੋਂ ਉਹਦਾ ਅੰਤ ਵੇਲਾ ਆਉਂਦਾ ਨਾ, ਤੇ ਉਹ ਆਪਣੀ ਨੂੰਹ ਨੂੰ ਸੱਦ ਕੇ ਤੇ ਆਪਣੇ ਪੁੱਤ ਨੂੰ ਸੱਦ ਕੇ ਇਹੀ ਕਹਿੰਦਾ ਕਿ ਹੁਣ ਮੇਰਾ ਜਾਣ ਦਾ ਸਮਾਂ ਆ ਗਿਆ, ਮੈਨੂੰ ਪਤਾ ਮੈਂ ਜ਼ਿੰਦਗੀ ਦੇ ਵਿੱਚ ਕੋਈ ਚੰਗਾ ਕੰਮ ਨਹੀਂ ਕੀਤਾ, ਇਸ ਕਰਕੇ ਮੇਰੇ ਭੋਗ ਤੇ ਕੋਈ ਬਹੁਤੀ ਮੇਰੀ ਵਾਹ ਵਾਹ ਨਾ ਕਰਿਓ, ਮੈਂ ਵਾਹ ਵਾਹ ਕਰਵਾਉਣਾ ਨਹੀਂ ਚਾਹੁੰਦਾ, ਬਸ ਮੈਂ ਆਪਣੇ ਦੁੱਖਾਂ ਦਾ ਪਛਤਾਵਾ ਕਰਨਾ ਚਾਹੁੰਦਾ। ਤੇ ਮੇਰੀ ਮੌਤ ਤੋਂ ਬਾਅਦ ਤੁਸੀਂ ਰੱਬ ਅੱਗੇ ਇਹੀ ਦੁਆ ਕਰਿਓ ਵੀ ਮੇਰੀ ਆਤਮਾ ਨੂੰ ਸ਼ਾਂਤੀ ਮਿਲੇ ਨਾ ਮਿਲੇ, ਪਰ ਮਹਿੰਦਰ ਕੌਰ ਦੀ ਆਤਮਾ ਨੂੰ ਸ਼ਾਂਤੀ ਜ਼ਰੂਰ ਮਿਲੇ ਤੇ ਮੈਨੂੰ ਅਗਲੇ ਜਨਮ ਦੇ ਵਿੱਚ ਮੇਰੇ ਇਹਨਾਂ ਕੀਤੇ ਦੁੱਖਾਂ ਦੀ ਸਜ਼ਾ ਮਿਲੇ। ਇਹ ਕਹਿ ਕੇ ਉਹ ਅੱਖਾਂ ਮੀਚ ਲੈਂਦਾ ਤੇ ਫਿਰ ਵਿੱਕੀ ਤੇ ਰਾਣੀ ਧਾਹਾਂ ਮਾਰ ਕੇ ਰੋਣ ਲੱਗ ਜਾਂਦੇ ਆ। ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।